ਮਿਲੋ ਜੀ ਦੱਲੀ ਨੂੰ। ਦੱਲੀ, ਕੀ ਹਾਲ ਆ?
ਠੀਕ ਆ।
ਹੋ ਜਾਣੀ, ਹੋ ਜਾਣੀ।
ਹਾਂ ਹਾਂ, ਜਾ ਖਾਤਾ ਹੈਗਾ ਉਹਦੇ ਮਿੱਲ ਚ ਪੈ ਜਾਣਾ।
ਲਓ ਜੀ, ਅੱਜ ਸਰਵੇਅਰ ਸਾਹਿਬ ਪੁੱਜੇ ਵੇ। ਸਰਵੇਅਰ, ਕਿੱਦਾਂ ਬਾਈ?
ਪਾਪੇ ਦਾ ਵਾਰਸ
ਵਧੀਆ ਜੀ, ਵਧੀਆ।
ਆ ਹਰਸ਼ ਵੀ ਨੇ ਲਜਾਇਆ ਪਿਆ ਤੈਨੂੰ।
ਰਣਜੀਤੀ ਬਣ ਜੂ। ਕਿਆ?
ਤੂੰ ਸਰਵੇਅਰ ਨੂੰ ਕਾਹਨੂੰ ਲਜਾਇਆ?
ਓਏ ਮੇਰੀ ਗੱਲ Pamma Bai, ਹਾਂ, ਹੱਸੀ ਗੱਲ ਕਬੂਲ ਕਰੋ।
ਉਹਨੂੰ ਲਿਖ ਲੈਣ ਦੇ। ਹਾਂ ਹਾਂ
ਦ- ਦੱਲੀ ਦੀ ਚੱਲਦੀ ਬਾਈ, ਸਾਡੀ ਕਿਆ ਚੱਲਦੀ ਆ।
ਦੇਖ ਜਿੱਦਾਂ ਬਾਈ ਮੈਂ ਤਾਂ ਪਹਿਲੀ ਵਾਰੀ ਮਿੱਲ ਚ ਆਇਆ, ਗੁਰੂ ਇਹਨੂੰ ਧਾਰਿਆ ਤਾਂ ਮੈਂ, ਠੀਕ ਆ, ਗੰਨੇ ਵਾਲਾ।
ਹੂੰ ਹੂੰ ਹੂੰ
ਉਹਦੇ ਬਾਅਦ ਜਿੱਦਣ ਆਏ ਆ, ਮੈਂ ਇਹਨੂੰ ਪੁੱਛਿਆ, ਮੈਂ ਕਿਹਦਾ ਲਿਆਵਾਂ?
ਹੂੰ
ਕਹਿੰਦਾ ਕਿਹਦਾ ਖਾਤਾ ਹੈ ਤੇਰਾ? ਮੈਂ ਕਿਹਾ ਬਾਈ ਸਟੈਡੀ ਵਾਲੇ ਮੇਰੇ ਤਿੰਨਾਂ ਦੇ ਆ ਸਾਡੇ ਵੀ, ਡੈਰੀ ਵਾਲਾ ਮੰਮੀ ਦਾ ਹੈ ਉਹਦੇ ਚ ਕੋਆਪਰੇਟ ਚ ਵੀ।
ਹੂੰ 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 ਹੂੰ
ਕਹਿੰਦਾ ਉਹ ਲਿਆ ਖਾਤਾ, ਨੌ ਇਹਨੇ ਲਿਖਾਇਆ ਡੈਡੀ ਦਾ।
ਹੂੰ ਹੂੰ
ਉਹ ਮੈਨੂੰ ਤਾਂ ਪਤਾ ਹੀ ਨਹੀਂ ਬਾਈ ਜਦੋਂ ਉਹ ਚੀਜ਼ ਦਾ ਇਹੋ ਜਿਹੇ ਕੰਮ ਇਹ ਕਰਦਾ।
ਚੱਲ ਉਹ ਤਾਂ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਪਰ ਤੂੰ ਹਿੱਸੇਦਾਰੀ ਪਾਉਣੀ ਅੱਜ।
ਹਾਂ, ਪਾ ਦੇਣੀ ਮੈਂ- ਮੈਂ ਮਿੱਲ ਚ ਪਵਾ ਦੇ ਹਿੱਸਾ ਹੈ ਬਾਪੂ ਦੇ ਹੀ ਪਊ।
ਬਾਪਾ ਦੇ ਕਿਹਦੇ ਨਾਂ ਉੱਪਰ ਪਾਉਣੀ ਆ? ਬਾਪੂ ਦੇ। ਬਾ ਠੀਕ ਆ। ਦੱਲੀ ਦੀ ਜ਼ਰੂਰ ਪਾਉਣੀ ਹੈ, ਚਾਹੇ ਕੁਝ ਵੀ ਹੋ ਜਾਵੇ, ਚਾਹੇ ਸਾਨੂੰ ਪੈਸੇ ਭਰਨੇ ਪੈਣ।
ਦੱਲੀ ਦੇ ਲੈ, ਤੇਰਾ ਫੋਨ ਨੀ ਚੱਕਦਾ ਤਾ ਇਹ।
ਉਹ ਨਾਲੇ ਕਹਿੰਦੇ ਵਿਆਹ ਹੋਇਆ ਬੰਦਿਆਂ ਦੀ ਕਹਿੰਦੇ।
ਮੈਂ ਸਰਵੇਅਰ ਨੂੰ ਕਿਹਾ, ਮੈਂ ਦੱਲੀ ਨੂੰ ਫੋਨ ਕਰ ਤੂੰ ਆਪ।
ਉਹ ਅੱਜ ਵੀ
ਲੈ ਇਹ ਦੇ ਦੇ
ਪੰਮਾ ਜਿੰਨਾ ਹੈਗਾ ਪੰਮਾ।
ਉਹ ਉਹ ਅੱਜ ਵੀ ਨਾਲੇ ਕਹਿੰਦੇ ਵਿਆਹ ਹੋਏ
ਦੇ ਦੱਲੀ।
ਮੈਂ ਗੱਲ ਸੁਣ ਲੈ, ਫੜ ਪਾ ਲਿਆ।
ਬੰਦੀ ਆ।
ਚੱਲ ਘਰ ਨੂੰ।
ਚਲੋ ਘਰ ਨੂੰ।
ਉਹ ਮੇਰੀ ਤਾਂ ਹੀ ਨਹੀਂ ਪਈ
ਮੂੰਹ ਚੁੱਪ ਕਰਕੇ ਲਾਂਗੇ,
ਦੱਲੀ ਵੀ ਸੁਣ ਲੈ,
ਵਿਆਹਿਆ
ਐਨ ਬੋਲੀ ਐਨ ਬੋਲੀ ਪਤਾ ਨੀ।
ਕਹਿੰਦਾ ਨਾਲੇ ਕਹਿੰਦੇ ਜਿਨ੍ਹਾਂ ਦਾ ਵਿਆਹ ਹੋਵੇ ਉਹਨਾਂ ਦੀਆਂ ਹਿੱਸੇਦਾਰੀਆਂ ਪੈਣੀਆਂ।
ਅਭੀ ਦੀ ਕਿਹੜੇ ਪੈਣੀ ਆ?
ਤਾਂ ਹੀ ਬਾਪੂ ਦੀ ਪਵਾਈ ਆ ਉਹਨੇ। ਤਾਂ ਹੀ ਬਾਪੂ ਦੀ ਪਵਾਈ ਆ।
ਬਾਪੂ ਦੀ ਤਾਂ ਹੀ ਫਿਰ ਦੱਲੀ ਤੇ ਤਾਂ ਬਾਪ- ਜਾ ਆ ਉਹ ਬਾਰਸ ਵੀ ਬਣਾਉਣਾ, ਕੋਈ ਚੱਕਰ ਤਾਂ ਸਾਲਾ ਉਹੀ ਆ।
ਉਹਦੀ ਕਿਹੜੇ ਪੈਣੀ ਆ?
ਸਭ ਕਰਿਆ ਵਾ, ਸਭ ਕੁਛ ਸਭ ਕੁ ਕਰਿਆ ਵਾ।
ਉਹਦੇ ਉਹ ਦੇਖ ਲਓ ਹੈ।
ਦੱਲੀ ਦਿਖਾਈ ਫਾਰਮ।
ਆਹੀ ਦੇਣਾ ਕਿਸੇ ਨੂੰ, ਉਹਦਾ ਕੰਮ ਹੋਇਆ ਵਾ।
ਉਹ ਦਿਖਾ ਦੇ ਫਾਰਮ।
ਦੇਖ ਲਿਆ, ਦੇਖਣਾ ਹੀ ਆ।
ਉਹ ਕਮਲ ਤੇ ਉਹਦਾ ਨਹੀਂ ਬਾਰਸ ਬਣਾਦਾ, ਦੇਖੀ ਦਿਖਾ ਰਿਹਾ ਤਾਂ ਤੁਹਾਨੂੰ।
ਤੇਰਾ ਨਹੀਂ ਹੈਗਾ।
ਹੈਂ?
ਮੈਂ ਕਿਹਾ ਫੁੱਟ ਬਣਾ ਤਾਂ ਚੁਗਲੀ ਕਰਦੀ ਕਹਾਂ ਜਾ ਕੇ।
ਓਏ ਇਹਦਾ ਤੇਲ ਚੁੜਦਾ ਉਹ ਅੱਜ ਵੀ ਤੇਲ
ਹਾਂ,
ਉਹ ਫੋਟੋ ਲੈ ਤੂੰ।
ਉੜਦਾ, ਮੁਸ਼ਕ ਦੇ ਕਿੰਨੀ ਮਾਰਦੀ।
ਉਹ ਲੀਕ ਆ ਟੂਟੀ।
ਓਕੇ।
ਟੂਟੀ ਲੀਕ ਆ, ਬੰਦ ਕਰ ਦੇ, ਬੰਦ ਬੰਦ ਕਰ ਦੇ, ਹੁਣ ਹੀ ਲੱਗਾ ਕਰਨ।
ਫਿਰ ਇਹਨੇ ਕਰਾ ਲਓ ਇਹ ਲੋਟ।
ਇਹਨਾਂ ਨੇ ਨਹੀਂ ਕੁਝ ਵੀ ਲੋਡ ਕਰਾਉਣਾ ਇਹਦਾ।
ਓਏ ਤੇਰਾ ਕਿਆ ਕਹਿੰਦੇ ਆ, ਦੱਲੀ ਫੋਟੋ ਲਿਆ ਤੂੰ, ਇਹ ਵੀ ਲਿਆਇਆ, ਲਿਆਇਆ ਬਾਪੂ ਦੀ ਫੋਟੋ ਲਿਆਇਆ।
ਸਾਰਾ ਕੁ ਹੋਇਆ ਬਾਈ, ਫੋਟੋ ਸਾਰਾ ਲਾਤਾ, ਸਭ ਕਰਤਾ, ਸਾਰਾ ਕਰਤਾ, ਸਭ ਕਰਿਆ ਬਾਬਾ।
ਆ ਦੇ ਪਈ ਬਾਈ ਫੋਟੋ।
ਫੜਾ ਦੀ ਮੇਰੇ ਬਾਈ ਲੈ ਆ ਸਾਈਨ ਕਰਨੇ ਪੈਣੇ ਇਹਦੇ ਸਰਦਾਰ ਦਰਸ਼ਨ ਸਿੰਘ ਲੰਬਰਦਾਰ
ਭਈਆ ਦੇ ਫਲਾਣਾ ਬਾਅਦ ਵਿੱਚ ਤਾਂ ਕਰ।
ਬਾਈ ਉਹਨਾਂ ਨੂੰ ਕਰ ਦੇਣਾ ਤਾਂ ਬਾਈ ਉਹਨਾਂ ਨੂੰ ਫੋਨ ਭੋਲੂ ਉਹਨਾਂ ਨੂੰ, ਕੁਲਦੀਪ ਉਹਨਾਂ ਨੂੰ ਜੇ ਪਾਉਣਾ ਗਏ
ਪਿੰਡ ਮਾਲਾ ਤੋਂ। ਸਾਈਨ ਇਹਦੇ ਪਰ ਆਪਣੇ ਕਿਆ
ਕੁਲਦੀਪ ਵੀਰ ਦੀ ਹੈਗੀ ਆ।
ਭੋਲੂ ਬਾਈ ਨੂੰ ਕਰ ਦੇ।
ਬਾਪੂ ਕੋਲ ਜਾਣਾ ਪੈਣਾ।
ਹੋਰ ਕਿਆ ਨਹੀਂ, ਨਾਲੇ ਮੰਮੀ ਦੇ
ਬੀਬੀ ਦੇ ਕਰਾ ਲਿਆ ਤੂੰ ਆਧਾਰ ਕਾਰਡ ਪਰ?
ਉਹਦੇ ਪਰ ਹੈ ਹੈਗੇ ਆਧਾਰ ਕਾਰਡ ਪਰ ਹੈਗੇ।
ਆਧਾਰ ਕਾਰਡ ਪਤਾ ਪਿਆ ਦਾ।
ਜਾ ਕੇ ਕਰਾ ਲੈ, ਭੱਜ ਜਾ, ਭੱਜ ਜਾ।
ਆ ਲੈ ਜਾ।
ਜਾਂ ਹਿੰਮਤ ਨਾਲ ਜਾ ਕੇ ਬਾਪੂ ਨੂੰ ਘੁੱਗੀ ਮਾਰ ਦੇ। ਉਹ ਵੀ ਪਤਾ ਨਹੀਂ ਕਿੱਧਰੋਂ ਲੰਗਾ ਪਾਉਣਾ ਸਮਾਨ ਲੈਣ ਸੈਲਰ ਦਾ।
ਉੱਥੇ ਹੀ ਹੋਣਾ।
ਉਹ ਸੈਲਰ ਚ ਉਹ ਪੈਂਦਾ ਲੈਂਟਰ ਦਾ।
ਬਸ ਜਾ ਤੂੰ ਮਰਵਾ ਲੈ।
ਬਾ ਫੇਰ ਤਾਂ ਉੱਥੇ ਹੀ ਆ ਨਾ।
ਪੈਨ ਲੈ ਜਾ।
ਬਿੰਦਰ, ਤੂੰ ਹੁਣ ਆ ਗਿਆ ਬਣੀ ਬੈਠਾ।
ਪਹਿ- ਪਹਿਲਾਂ ਉਹਦੇ ਪੜਦਾ ਚੰਗੀ ਤਰ੍ਹਾਂ ਵੀ ਕਿਤੇ ਸਹਿ
ਆਹਾ,
ਕਹਿੰਦਾ ਮੈਂ ਦੇਖਦਾ ਤਾ, ਇਹ ਕਹਿੰਦਾ ਮੈਨੂੰ ਦੇਖ ਕੇ ਦੱਸ ਵੀ ਉਹ ਬੰਦੇ ਦਾ
ਜ਼ਮੀਨ ਦੇ ਨਾਲ ਨਾਮ ਲਵਾ ਲਵੇ।
ਵੈਰੀਫਾਈ ਨਾਲ ਦੀ ਨਾਲ ਵੈਰੀਫਾਈ ਹੋ।
ਸਰਵਾ ਵੀ ਹੈਗਾ ਵਿੱਚ।
ਉਹ ਇੰਨਾ ਇਹਦਾ ਫਿਰ।
ਓਏ
ਇਹ ਸੀਸੀਟੀਵੀ ਸਾਹਿਬ ਬਣਾਤਾ।
ਹਾਂ,
ਹਾਂ, ਕੰਮ ਅਧੂਰਾ ਨਹੀਂ ਛੱਡਣਾ ਆਪਾਂ
ਇਸੇ ਦਾ ਕਹਿੰਦੇ ਪੁੱਛਣਾ
ਹੈ Pamma Bai,
ਨੇ, ਵੈਰੀਫਾਈ
ਸਰਵਾ ਦੇਖਣਾ ਪੈਂਦਾ।
ਹਾਂ,
ਮੈਂ ਸਹਿਜ ਉਹਦੇ ਬਾਪੂ ਨੇ ਪਹਿਲਾਂ ਫਾਰਮ ਪੜਦਾ ਵੀ ਸਾਲਾ ਜ਼ਮੀਨ ਦੇ ਨਾਲ ਲਵਾ ਲਵੇ, ਉਹਨੇ ਤਾਂ ਸਾਰ ਕਰਦੇ ਆ।
ਜਿਹੜਾ ਉਹ ਕਣਕ ਵਾਲੇ ਸਾਈਨ ਲਿਖਿਆ ਕਿਹੜਾ ਕਰਦਾ ਤਾ, ਕਹਿੰਦਾ ਮੈਂ ਨਹੀਂ ਕਰਨੇ ਹੈਗੇ। ਕਹਿੰਦਾ ਥੋੜਾ ਪਿੰਡੇ ਸਾਰਾ ਆ ਗਿਆ, ਕਹਿੰਦਾ ਸਬਸਿਡੀ ਲੈਣ। ਉਹ ਮੁੱਕਰੇ ਗਿਆ ਸਾਈਨ ਕਰਨੇ ਤੇ। ਉਹ ਦੱਲੀ ਦੇ ਫਾਰਮ
ਮੈਂ ਦੇਣਾ ਨਹੀਂ ਆਪੇ
ਇਹ ਨਾਲ ਦੀ ਨਾਲ ਖਾਤਾ
ਲਿਆ ਲਿਆ ਲਿਆ, ਆਧਾਰ
ਦੇਣਾ।
ਫੜਾ, ਉਹ ਚੈੱਕ ਕਰ ਲਈ, ਕੋਈ ਗਲਤ ਹੋ ਜੇ ਕਰਦਾ।
ਕਾਰਡ ਦੀ ਜਮਾ ਕਰ।
ਚੱਕ ਕੇ ਕਹਿੰਦਾ ਆਪੇ ਦੇਣਾ। ਉਹ ਲਿਆ ਵਾ।
ਦਿੱਲੀ ਆਇਆ ਤੂੰ ਪਹਿਲਾਂ ਮੇਰੀ ਫੋਟੋ ਲੈ ਕੇ ਆਈ ਆ, ਚੱਲੀਏ।
ਆਓ ਜਾਓ, ਫੋਟੋ ਲਿਆਓ,
ਜਾ ਜਾ ਭੱਜ।
ਮੋਟਰਸਾਈਕਲ ਫੋਟੋ ਲੈ ਆਈਏ।
ਫੋਟੋ ਲਿਆਓ।
ਚੱਕ ਮੋਟਰਸਾਈਕਲ।
ਆਹ ਆਧਾਰ ਕਾਰਡ ਕਿਹਦਾ ਏ?
ਪੱਪੀ ਦਾ।
ਤੇ ਸਹਿਜ ਉਹਦੇ ਬਾਪੂ ਦਾ ਮੂੰਹ ਨਹੀਂ ਦਿੰਦਾ।
ਪਤਾ ਨਹੀਂ
ਦੇਖੀ ਦੇਖਦਾ ਤੂੰ
ਸਾਹਮਣੇ ਕਰਤਾ ਜੀ
ਦੇਖ ਲੈ ਕਿਆ ਕਰੇ।
ਸਾਲੇ ਪ੍ਰਿੰਟ ਪਤਾ ਨਹੀਂ ਕਹੇ ਜਿਹੇ ਕੱਢਦੇ ਆ।
ਉਹ ਇਹ ਜੀ ਨਿਕਲਦੇ, ਮੇਰਾ ਕਹੇ ਜਿਹਾ ਦੇਖਿਆ ਤਾਂ ਮਸਾ ਕਢਾ ਕੇ ਲਿਆਇਆ ਮੈਂ।
ਹਾਂ,
ਨਹੀਂ, ਮੂੰਹ ਤਾਂ ਦਿਖਦਾ ਨਹੀਂ ਹੈਗਾ।
ਕਾਪੀਆਂ ਕਰਾ ਕੇ ਲਾਉਣੀ ਦੀਆਂ ਬੜੀ ਆ ਜਾ।
ਉਹਦੇ ਕੋਲ ਪਿਆ ਹੈ ਪੀਡੀਐਫ।
ਕਰਵਾ ਲਈ ਕਰਾ
ਬਾਚਾ ਕਾਰ ਕਰਾ
ਹੁਣ ਇੱਥੇ ਬੈਠੀ ਹੈ ਉਰੀ।
ਚੱਲ ਚਲੀਏ ਆਪਾਂ ਰੋਪੜ ਨੂੰ।
ਲਿਆਉਂਗਾ ਕੁਛ।
ਲਿਆ।
ਮੈਂ ਲਿਆਉਂਦਾ, ਕਿਆ ਖਾਣਾ ਦੱਸ? ਸਮੋਸੇ ਲਿਆਵਾਂ ਕਿ ਬ੍ਰੈਡ ਲਿਆਵਾਂ?
ਜ਼ਰੂਰ ਲਿਆਉਂਗਾ।
ਚੱਲ ਰੋਪੜ ਨੂੰ ਚਲੀਏ।
ਕਮਲ, ਕਿਆ ਖਾਣਾ ਤੂੰ?
ਖਾਣਾ ਖਾ ਕੇ ਚੱਲਦੇ ਆ।
ਉਹ ਨਹੀਂ ਖਾਣਾ, ਆਪਾਂ ਤਾਂ ਫੁੱਲ ਫਿੱਲ ਹੀ ਬੈਠੇ ਆਂ।
ਕਮਲ ਨੂੰ ਪੁੱਛ ਲੈ।
ਖਾ ਲੈ ਕੁਛ, ਟਰੈਕਟਰ ਦੀ ਵਧਾਈਆਂ।
ਨਹੀਂ। ਹਾਂ, ਟਰੈਕਟਰ ਦੀ। ਅੱਛਾ, ਇਹਦੀ ਵਧਾਈ ਦੇਣੀ ਆ।
ਆਹ ਦੇਖ ਉਧਰ ਦੱਲੀ ਨੇ ਉਹਦੀਆਂ ਵਧਾਈਆਂ ਲੈਣੀਆਂ। ਦੱਲੀ ਕਾਹਦੀਆਂ?
ਇਹਦੀ ਆ ਖੜੀ ਇੱਕ, ਇਹਦੀ ਕਿ ਨਹੀਂ ਬਾੜੀ ਲੈਣੀ ਹੈ ਇੱਧਰ?
ਆਉਂਦੀਆਂ ਵਧਾਈਆਂ ਲੈਣੀਆਂ।
ਗੇੜਾ ਲੈ ਕੇ ਦੇਖ ਲੈ ਬਾਈ, ਆਹੀ ਆ ਵਧਾਈਆਂ।
ਮੇਰਾ ਦੇਖਣ ਕਾ ਦੇਣਾ।
ਗੇੜਾ ਲੈ ਕੇ ਦੇਖ ਲੈ ਵੀ ਚੱਲਦੀ ਵੀ ਆ।
ਅਰੇ ਦੇ ਦੇ ਲਿਆ ਵਾ।
ਜਿਹੜੇ ਪੈਨ ਨਾਲ ਕਰਾਏ
ਜੈਲੇ ਕਰ ਚੈੱਕ ਕਾਗਜ਼ ਦੇ ਯਾਰ।
ਮੈਂ ਚੈੱਕ ਕਰਨਾ ਨਹੀਂ।
ਤਾਲੇ ਨਾਲ,
ਉਹ ਜੈਲੇ ਨੂੰ ਤਾਂ ਦੇ ਦੇ ਕਾਗਜ਼।
ਤਾਲੇ ਨਾਲ ਤਿਆਰ ਕਰਾਇਆ ਬਾਬਾ ਨੇ ਤੈਨੂੰ ਘੁਗੜਾ ਲੜਾ ਯਾਰ ਮਾਰ ਤੈਨੂੰ।
ਉਹ ਮੰਨੂਗਾ ਪਤਾ ਤਾਂ
ਚੱਲ ਆ ਵੀ ਚੱਲੀਏ।
ਆ ਠੀਕ ਆ ਹੁਣ।
ਅਹ ਇਹਦੇ ਪਰ ਵੀ ਹੋ ਗਿਆ ਤਾਂ ਘਾਲਾ ਮਾਲਾ ਜਿਹਾ।
ਚੱਲੇ ਤਾਂ ਦੇਖ।
ਅਹ
ਆ ਚੱਕ ਮੋਟਰਸਾਈਕਲ ਆ, ਚੱਕ ਆਪਣੇ ਵਾਲੀ ਚੱਕ
ਏ ਕੱਟਣ ਕੰਮ ਆ ਚੱਕਣ।
ਦੱਲੀ ਆ ਜਾ ਕੇ ਇਹਦਾ ਗੇੜਾ ਦੇ ਕੇ ਦੇਖ ਲੈ
ਫੜ।
ਕਿਹੜਾ?
ਇਹਦਾ।
ਮੈਂ ਕਹਿੰਦੇ ਗਾਲ ਪੈਣਾ,
ਕਿੰਨੇ ਟਾਈਮ ਚ ਮੁੜੂਗਾ?
ਚਾਬੀ ਵਿੱਚੇ ਆ।
ਗਾਲ ਪੈਣਾ।
ਕਿੰਨੇ ਟਾਈਮ ਮੁੜੂਗਾ?
ਉਹ ਆਇਆ ਹੁਣ ਉਹ ਟਾਈਮ ਲੱਗਣਾ ਕਹਿੰਦੇ
ਜਾ ਲੈ ਲੈ ਗੇੜਾ।
ਜਾਂਦਾ ਹੋਇਆ
ਆਉਂਦੇ ਆ ਹੁਣ।
ਕਾਹੀ ਕਾਹੀ ਲੱਗੇਗਾ।
ਐਂ ਕਰੀ, ਜਾਂਦਾ ਹੋਇਆ ਉਹਨੂੰ ਕਹਿ ਦੀ ਵੀ ਜਾਨੂੰ ਕਾਪੀ ਕਰਾ ਲਈ, ਜਾਨੂੰ ਉਹ ਕਰ ਦੂਗਾ ਫਿਰ ਛੇਤੀ ਉੜਿਆ ਸੀ ਜਾਣਾ ਰੋਪੜ, ਫਿਰ ਐ ਜਾਣਾ ਫਿਰ।
ਹਾਂ, ਆ ਗਿਆ, ਆ ਗਿਆ, ਆ ਗਿਆ। ਦੱਲੀ ਕਿਆ ਲਿਖਿਆ ਵਾ? ਉਹ ਦੱਲੀ
ਤੂੰ ਸੇ ਨਾ, ਗਰਮੀ ਬਹੁਤ ਆ।
ਜਲਦੀ ਬੈਠ ਓਏ।
ਭਾਗੋ ਕੇ ਪਤਾ ਹੀ ਹੈ।
ਲੈ ਕਾਗਜ਼ ਦੇ ਜੇ।
ਉਹਨੇ ਮੈਂ ਆਵੇ ਦੇਣਾ।
ਉਹ ਕੁਛ ਨਹੀਂ ਕਰਦਾ ਮੈਂ, ਮੇਰਾ ਆੜੀ ਨਹੀਂ ਹੈਗਾ।
ਚੱਲ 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 ਚੱਲ।
ਮੈਂ ਚੈੱਕ ਕਰ ਲਵਾਂ ਦੱਲੀ ਬਾਈ ਨਹੀਂ ਮੇਰਾ, ਮੈਂ ਕੁਛ ਨਹੀਂ ਕਰਦਾ।
ਨਹੀਂ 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 ਨਹੀਂ, ਚੱਲ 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 ਚੱਲ।
ਰੁਕੀ ਰੁਕੀ, ਉਹ ਖੜ ਜਾ ਦੱਲੀ, ਇੰਨੀ
ਮੈਂ ਥੱਲੇ ਉਤਰਨਾ।
ਫਾਰਮ ਦੇ ਦੇ, ਤੇਰੇ 'ਤੇ ਭਰੋਸਾ ਹੀ ਨਹੀਂ ਦੱਲੀ ਨੂੰ।
ਇੰਨੀ ਯਕੀਨ ਆ? ਦੇ ਦੇ ਫਾਰਮ, ਮੈਂ ਸਹੀ ਕਰਕੇ ਲਾ ਦਿੰਦਾ। ਦੇਖ ਲੈ ਦੱਲੀ,
ਮੈਂ ਤਾਂ ਤੈਂ ਚੁਗਲੀ ਕਰਦਾ ਹੀ ਦੱਸਿਆ ਨੂੰ।
ਉਹ ਚੁਗਲੀ ਨਹੀਂ ਕਰਦਾ, ਉਹ ਚੁਗਲੀ ਨਹੀਂ ਕਰਦਾ। ਲਿਆ ਹੈ ਹਾਂ ਦੱਲੀ।
ਉਹ ਚੁਗਲੀ ਕਰਦਾ ਨਹੀਂ।
ਉਹ ਮੈਂ ਦੇਖਦਾ ਪਟਿਆ ਕੇ ਇਹਨੂੰ ਯਾਰ।
ਚੱਲ ਚੱਲ ਚੱਲ।
ਲਓ ਜੀ, ਮੀਂਹ ਪੈਣ ਦੀ ਦੇਰ ਹੁੰਦੀ ਸਾਡੇ ਕਿ ਨਹੀਂ। ਦੇਖ ਲਓ ਗੰਨੇ ਚ ਇੰਨੇ ਨਾਲ ਪਾਣੀ ਫਿਰਦਾ ਅੱਜ, ਐਨ ਭਰਿਆ ਵਾ। ਇਹ ਤਾਂ ਹਲੇ ਪਿਆ ਹੀ ਥੋੜਾ, ਜੇ ਕਿਤੇ ਥੋੜਾ ਜਿਹਾ ਹੋਰ ਪੈ ਜਾਂਦਾ ਫਿਰ ਤਾਂ ਸੜਕ ਮੈਨੂੰ ਟੱਪਦਾ ਹੁੰਦਾ। ਕਹਿੰਦਾ ਕੁਛ ਨਹੀਂ ਹੈਗਾ, ਪਾਣੀ ਨੇ ਲੰਘ ਸਾਰੇ ਨੇ ਜਾਣਾ ਕੱਲ ਨੂੰ ਤਕਰੀਬਨ, ਕੱਲ ਨੂੰ ਨਹੀਂ ਤਾਂ ਪਰਸੋਂ ਚੌਥੇ ਨੂੰ ਸਾਰਾ ਪਾਣੀ ਨੇ ਲੰਘ ਜਾਣਾ। ਬਸ ਆਹ ਵੀ ਗੰਨੇ ਦੇ ਥੱਲੇ ਜੜਾਂ ਹੋਈਆਂ ਆਉਂਦੀਆਂ, ਧਾਨਾਂ ਨੂੰ ਕੁਛ ਨਹੀਂ ਕਹਿੰਦਾ, ਗੰਨੇ ਦੇ ਥੱਲੇ ਜੜਾਂ ਹੋਈਆਂ ਆਉਂਦੀਆਂ। ਉਹਦੇ ਕਰਕੇ ਫਿਰ ਮਿੱਲ ਵਾਲੇ ਥੋੜਾ ਜਿਹਾ ਤੰਗ ਕਰਦੇ ਆ ਵੀ ਜੜਾਂ ਆ ਗਈਆਂ, ਜੜਾਂ ਆ ਗਈਆਂ। ਕਰੇ ਗਿਆ ਹੁਣ ਜਦ ਗੰਨੇ 'ਚ ਪਾਣੀ ਦੋ ਚਾਰ ਦਿਨ ਖੜਾ ਰਹਿੰਦਾ ਫੇਰ ਆ ਜਾਂਦੀਆਂ। ਉਹ ਐਂ ਵੀ ਪਾਣੀ ਨੇ ਖੜਨਾ ਹੈ ਨਹੀਂ, ਕੱਲ ਨੂੰ ਪਰਸੋਂ ਚੌਥੇ ਤੱਕ ਇਹਨੇ ਖਾਲੀ ਹੋ ਜਾਣਾ, ਸਾਰਾ ਪਾਣੀ ਲੰਘ ਜਾਣਾ ਹੌਲੀ ਹੌਲੀ। ਬਸ ਆਏ ਵੀ ਜੜਾਂ ਹੋਏ ਆਉਂਦੀਆਂ, ਹੋਰ ਕੁਛ ਨਹੀਂ ਹੈਗਾ। ਚਲੋ ਪਾਣੀ ਆਉਣਾ ਹੀ ਹੈ ਉੱਪਰ ਤੇ ਹੁਣ ਜਿਹੜਾ ਮੀਂਹ ਪਿਆ। ਬਸ ਆਏ ਵੀ ਸਾਡੇ ਕਿ ਨਹੀਂ ਥੋੜੇ ਜਿਹੇ ਮੀਂਹ ਗਲੇ ਪਾਣੀ ਆ ਜਾਂਦਾ ਐਨ ਪੂਰਾ। ਮਿਲੋ ਵੀ ਸਾਡੇ ਬੰਦੇ ਤਰਨਵੀਰ ਸਿੰਘ ਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ
ਕੱਖ ਕੱਢਦਾ।
ਨਾ ਮੈਨੂੰ ਐਂ ਦੱਸ, ਇਹ ਘਾਹ ਬੀਜਿਆ ਹੋਇਆ ਕਿ ਕੱਖ ਬੀਜਿਆ ਵਾ?
ਹਾਂਜੀ। ਇਹ ਲੱਗਦਾ ਤਾਂ ਐਵੇਂ ਜਿਵੇਂ ਢੀਲਾ ਉੱਗ ਗਿਆ ਸਾਰੇ ਹੀ, ਬੀਜਿਆ ਤਾਂ ਕੱਖ ਤਾਂ ਢੀਲਾ।
ਹੂੰ ਡੀਲਾ ਤਾਂ ਹੁਣ ਜੰਮਣਾ ਹੀ ਆ, ਇਹਦਾ ਘਾਹ ਵੀ ਜੰਮਿਆ ਵਾ ਬਹੁਤ।
ਆ ਤਾਂ ਘਾਏ ਆਏ ਤਾਂ ਆਹ ਘਾਏ ਘਾਏ
ਹੂੰ ਇਹ ਡੀ- ਘਾਹ ਇਹ ਉਹ ਡੀਲਾ ਪਰ
ਉਹ ਤਾਂ ਠੀਕ ਆ।
ਪੱਥਰ ਚਿਣਤੇ ਆਦੋ ਵਾਲੇ ਮੁੰਡੇ ਨੇ। ਹੁਣ ਸੀਮਿੰਟ 'ਚ ਚਿਣਨੇ ਆ ਇਹ, ਸੀਮਿੰਟ 'ਚ ਕਾ ਚਿਣਨੇ ਆ ਇਹ,
ਆਹ ਸਾਈਡ ਰਹਿ ਗਈ, ਆਹ ਸਾਈਡ ਰਹਿ ਗਈ। ਉਹ ਤੁਹਾਨੂੰ ਪਤਾ, ਤੁਸੀਂ ਚਿਰਨੇ ਚਮੇਟੇ ਤਾਂ ਤੁਸੀਂ ਚਿਰਨੇ।
ਮੈਨੂੰ ਪਤਾ। ਉਹ ਆ ਕੱਖੇ ਬਹੁਤ ਜੰਮੇ, ਪਤਾ ਨਹੀਂ
ਪਤਾ ਹੀ ਨਹੀਂ ਜੀ ਕਾਹਤੇ ਇੰਨਾ ਬਹੁਤ ਆ ਘਾਹ ਤੋਂ ਪਤਾ ਹੀ ਨਹੀਂ ਲੱਗਦਾ ਕਿ ਹੋਇਆ ਵੀ ਆ ਕਿ ਨਹੀਂ।
ਹੈ। ਘਾਹ ਨਾਲੋਂ ਜ਼ਿਆਦਾ ਪੱਥਰ ਆ ਨਾ, ਪੱਥਰ ਕਹਤਾ ਸੱਚੋ ਕੱਖ ਆ।
ਹਾਂ, ਉਹ ਪਤਾ ਤਾਂ ਲੱਗਦਾ, ਇਹ ਬੈਠੇ ਤੇ ਪਤਾ ਲੱਗਦਾ ਸਾਰਾ ਘਾਹ ਏ, ਖੜੇ ਤੇ ਤਾਂ ਪਤਾ ਹੀ ਨਹੀਂ ਲੱਗਦਾ।
ਜਾਂ ਕੋਈ ਗੱਲ ਨਹੀਂ। ਹਾਂ ਨਾ ਦੂਰ ਤੋਂ ਤਾਂ ਦਿਖਦਾ ਨਹੀਂ ਹੈਗਾ।
ਆਹ ਬਰੀਕ ਇੰਨਾ ਏ, ਬਰੀਕ ਹੀ ਬਹੁਤ ਆ।
ਤਾਂ ਕਿਆ ਹੋ ਗਿਆ
ਆ ਦੇਖੋ।
ਉਹਨੂੰ ਜਿਹੜਾ ਪੱਟਦਾ ਸੀ ਦੱਬ ਦੇ ਕਰ ਮਿੱਟੀ।
ਆਹ।
ਹਾਂ ਮਿੱਟੀ ਮਿੱਟੀ ਮਿੱਟੀ, ਘਾਹ ਨਹੀਂ ਮਿੱਟੀ।
ਅੱਛਾ,
ਹਾਂ ਲੋਟ ਜੀ ਕਰਤੀ ਜਿਹੜੀ ਉਖੜਦੀ ਆ।
ਠੀਕ ਹੈ ਜੀ।
ਕਰਦੇ ਸਾਫ ਇਹਨੂੰ, ਕੱਲ੍ਹ ਨੂੰ ਦੇਖਦੇ ਆ ਫਿਰ।
ਹੂੰ,
ਜਿਹੜਾ ਹੈਗਾ ਕੋਈ ਡੱਕਾ ਦੇਖਦਾ, ਦਸ ਵੀਹ ਮਿੰਟ ਲਾ ਦੇ, ਹੋ ਜਾਣਾ ਇਹਨੇ। ਚੱਲ ਦੋ ਮੈਂ ਵੀ ਲੱਗਦਾ ਤੇਰੇ ਗੈਲ,
ਹੁਣ ਲੱਗਿਆ ਏ, ਹੁਣ ਕਰ ਦੇਣਾ।
ਅੱਧਾ ਘੰਟਾ ਲੱਗਣਾ ਆਪਾਂ ਨੂੰ।
ਆਹ ਮਿੱਟੀ ਚੱਕਣੀ ਨਾਲੇ।
ਇਹ ਡਲਿਆਂ ਵਾਲੀ ਉਰੇ ਆਪਾਂ ਪੱਥਰੇ ਲਾ ਦੇਣੇ,
ਹਾਂਜੀ। ਹੂੰ ਹੂੰ ਇਹ ਫਿਰ ਹੜ ਕੇ ਵਿੱਚ ਆ ਜਾਂਦੇ ਆ, ਇਹ ਹੜ ਕੇ ਵਿੱਚ ਆ ਜਾਂਦੇ ਆ, ਬੈਠੇ ਤੇ ਚੁੱਭੂਗੇ ਬਾਅਦ ਚ।
ਪੱਥਰ ਲਾ ਕੇ ਨਾਲ। ਹੂੰ ਨਾ ਨਾ ਪੱਥਰ ਲਾ ਦੇਣੇ ਆਪਾਂ ਨੇ। ਚੱਲ ਕੋਈ ਗੱਲ ਨਹੀਂ,
ਹਾਂ।
ਪੜਦੇ ਹੋ
ਹੂੰ, ਉਹ ਗਮਲਿਆਂ 'ਚ ਵੀ ਮਿੱਟੀ ਪਾਉਣੀ ਆ ਹਲੇ।
ਪਾ ਲਈ, ਕੋਈ ਨਹੀਂ ਕੋਈ ਨਹੀਂ, ਸਭ ਕਾਸੀ ਚ ਪਾ ਲਈ ਹੌਲੀ ਹੌਲੀ, ਇੰਨੀ ਕਾਹਲੀ ਥੋੜੋ ਕਰੀਦੀ ਆ।
ਉਹ ਰਹਿਣੀ ਆ
ਹੋਰ ਨਾ ਬਟ
ਕਿੱਥੇ? ਆਹ
ਹੂੰ ਕੋਈ ਨਹੀਂ, ਇਹ ਤਾਂ ਥੋੜਾ ਜਿਹਾ ਜੰਮਿਆ ਵਾ ਬਹੁਤ ਹੁੰਦਾ। ਖੱਬਲ ਦਾ ਤੈਨੂੰ ਸਾਂਭਣਾ ਔਖਾ ਹੋ ਜਾਣਾ, ਬਾਹਰ ਦੇਖ ਲੈ ਮਾਰੋ ਮਾਰ ਜੰਮਦਾ ਆਪਣੇ ਆਪ। ਜਾਂ ਤੈਨੂੰ ਕਹਤਾ ਉਹੀ ਬੀਜ ਲੈ, ਆਹ ਤੂੰ ਹੀ ਨਹੀਂ ਮੰਨਦਾ।
ਉਹ ਵੀ ਤਾਂ ਆਹੀ ਆ, ਡੀਲੇ ਦਾ ਹੀ ਭਾਈ ਆ।
ਫੇ ਉਹ ਖੱਬਲ ਦੇਖ ਕਿੰਨਾ ਵਧੀਆ ਖੜਾ ਕਿ ਨਹੀਂ, ਹਰਿਆਈ ਮਾਰਦਾ ਦੇਖ ਲੈ
ਆ ਡੀਲਾ ਹੈ ਕਿ ਘਾਹ ਏ?
ਘਾਹ ਇਹ।
ਘਾਹ ਏ ਤਾਂ
ਹੂੰ ਦੇਖ ਲੈ ਹਰਿਆਈ ਮਾਰਦਾ ਉਹ। ਉਹ
ਉਹ ਨਹੀਂ ਬੀਜਣਾ, ਓਰੀਜਨਲ ਬੀਜਣਾ, ਉਹ ਨਕਲੀ ਆ।
ਹਾਂ ਨਕਲੀ ਉੱਥੇ ਉਹ ਉਹ ਕੁਦਰਤੀ ਆ ਉਹ।
ਉਹ ਤਾਂ ਹਾਂ ਹੋਇਆ ਤਾਂ ਕੁਦਰਤੀ ਆ।
ਇਹ ਘਾਹ ਬੀਜਿਆ ਵਾ ਤਾਂ ਉਹ ਕੁਦਰਤੀ ਘਾਹ ਜਿਹੜਾ ਰੱਬ ਭੇਜਦਾ। ਦੇਖ ਲੈ ਮੁੱਕਦਾ, ਰਾਉਂਡ ਅਪ ਮਾਰਦੇ ਥੱਕ ਜਾਂਦੇ ਆ ਬੱਟਾਂ ਪਰ।
ਇੱਥੇ ਵੀ ਦੋ ਵਾਰੀ ਖੁਰਚਦਾ ਬਾਬਾ ਜੀ ਨੇ,
ਦੋ ਵਾਰੀ ਖੁਰਚ ਵੀ ਲਿਆ, ਰਾਉਂਡ ਅਪ ਵੀ ਮਾਰ ਲਈ ਉਰੇ ਝੱਟ ਪੱਟ ਸੱਚੋਂ ਫੇਰ ਹੋਇਆ ਹੁੰਦਾ।
ਫੇਰ ਫੇਰ ਹੋ ਜਾਂਦਾ ਏ।
ਚੱਲ ਪੱਟੀਏ ਫਿਰ ਹੁਣ।
ਚਲੋ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਬੜਾ ਗਰਮੀ ਗਰਮੀ ਹੋਇਆ ਅੱਜ।
ਗਰਮੀ ਗਰਮੀ ਹੋਣਾ ਬਾਈ, ਹਵਾ ਤੁਸੀਂ ਬੰਦ ਕਰ ਦਿੰਦੇ ਆ।
ਹਾਂ
ਤੁਸੀਂ ਜੇ ਹਵਾ ਬੰਦ ਹੋਈ ਜਾਂ ਤੁਸੀਂ ਖੇਤ ਨੂੰ ਤੁਰੇ ਆਉਂਦੇ, ਕੋਈ ਪਾਣੀ ਨਹੀਂ ਲੈ ਕੇ ਆਉਂਦਾ, ਕੁਛ ਨਹੀਂ ਲੈ ਕੇ ਆਉਂਦਾ, ਵਾਟਰ ਕੂਲਰ ਵੀ ਖਾਲੀ ਹੋ ਖਾਲੀ ਹੋ ਗਿਆ ਸਾਲਾ।
ਆਹ ਕਾਹਦੇ ਵਾਸਤੇ ਆ? ਇੰਨਾ ਪੀ ਗਿਆ ਤੂੰ?
ਹੋਰ ਗੱਗਾ ਗੱਗਾ ਆਪਣੀ ਬੋਤਲ ਲੈ ਕੇ ਮੋਟਰ ਕੋਲ ਆ ਗਿਆ ਮੈਂ ਉਰੇ, ਮੈਂ ਪਾਣੀ ਦੀ ਸਿਆ ਲੱਗੀ ਪਈ ਹੈ।
ਹਾਂ
ਹੁਣ ਮੈਂ ਤਾਂ ਆਹੀ ਘਰ ਨੂੰ ਚੱਲਿਆ ਤਾਂ ਬਸ।
ਚੱਲਦੇ ਆ ਤੁਹਾਨੂੰ ਬਸ।
ਆ ਪਾਣੀ ਹੈ ਨਹੀਂ ਤਾਂ ਮੁੱਕ ਲਿਆ ਪਾਣੀ, ਮਿਸਤਰੀ ਚਲੇ ਗਏ ਇੱਥੇ ਤੇ ਬਸ।
ਮਿਸਤਰੀ ਨਿਬੇੜ ਗਿਆ ਅੱਜ ਸਾਰਾ, ਪੈਪ ਦੱਬਤਾ,
ਅੱਜ ਨਿਬੇੜ ਕੇ ਕੰਮ ਸਾਰਾ ਹੀ, ਸਾਰਾ ਹੀ ਪੈਪ ਦੱਬਦਾ ਸਾਰਾ ਕੁਝ ਕਰਤਾ।
ਓਕੇ ਰਿਪੋਰਟ ਐਨ ਕਰਤੀ।
ਆਹ ਲਿਆਇਆ ਤਾਂ ਲਾਉਣੇ ਨੂੰ, ਮੈਂ ਕਿਹਾ ਸਾਲੀ ਆਹ ਇੰਨਾ ਦੋ ਢਾਈ ਸੌ ਰੁਪਇਆ ਲਾਇਆ ਇਹਦੇ ਪਰ, ਢਾਈ ਤਿੰਨ ਸੌ ਦਾ ਆਇਆ ਹੋਣਾ।
ਹਾਂ ਹਾਂ, ਡੇਢ ਸੌ ਦਾ।
ਆਹ ਚੱਲ ਡੇਢ ਸੌ ਦਾ ਰੱਖ ਲਾ।
ਹੂੰ
ਮੈਂ ਪਲਾਸਟਿਕ ਦੀ ਨਾਲ ਚਾਹੀਦੀ ਹੈ।
ਪਲਾਸਟਿਕ ਦੀ ਨਾਲ ਨੂੰ ਬਾਈ ਚੂੜੀ ਨਹੀਂ ਚੜਨੀ, ਇਹਦੀ ਚੂੜੀ ਤਾਂ ਹੈਗੀ ਆ, ਇਹ ਲਾ
ਕੀ? ਹਾਂ, ਉਹ ਨਹੀਂ ਨਹੀਂ ਲੀਡ ਲਾ ਵਿੱਚ ਹੀ ਤੇ ਇਹ ਭੈਣ ਖੁੱਲ ਜੂਗਾ ਜਾਂ ਜੰਗ ਪੈ ਗਈ ਐ
ਗੇਟ ਬਾਲ ਲਾ ਦਿੰਦੇ ਇਹਨੂੰ, ਗੇਟ ਬਾਲ ਇਹਦੇ ਮੂਹਰੇ ਗੇਟ ਬਾਲ ਖੋਲਣ ਵਾਲਾ ਦੂਆ।
ਕਿਆ ਕਿੱਕਣਾ ਲੋੜੇ ਨਹੀਂ, ਥੱਲੇ ਆਉਣਾ ਇਹ ਗੇਟ ਬਾਲ ਕਿਆ ਕਰੂਗਾ ਉੱਥੇ?
ਐਂ ਤਾਂ ਮੈਂ ਕਿਹਾ ਤਾਂ ਉਹਨੂੰ, ਮੈਂ ਕਿਹਾ ਵੀ ਗੇਟ ਬਾਲ ਲਾ ਦਿੰਦੇ।
ਇਹਦੀ ਲੋੜ ਨਹੀਂ, ਇਹਦੇ ਪਲਾਸਟਿਕ ਦੀ ਲਾ ਲੀਡ ਹੋਕ ਦੇ ਨਾ ਉਹਨੂੰ ਜੰਗ ਪੈਣੀ ਨਾ ਕੁਛ, ਇਹਨੂੰ ਜੰਗ ਪੈਣੀ, ਇਹਨੇ ਮੁੜ ਕੇ ਚਾਬੀ ਵਗੈਰਾ ਖੁੱਲਣਾ ਹੈ ਨਹੀਂ।
ਚੱਲ ਠੀਕ ਆ ਜੀ,
ਸਮਝਿਆ ਗੱਲ?
ਠੀਕ ਆ। ਹਾਂ,
ਇਹਦਾ ਮੈਂ ਹੁਣ ਕਹਾ ਮੈਂ ਮੋੜਿਆ, ਤੂੰ ਪਲਾਸਟਿਕ ਟੁੱਟ ਲਾ ਦਿੰਦੇ ਉੱਥੇ।
ਫੇਲ ਕਰਤਾ ਪ੍ਰੋਜੈਕਟ।
ਫੇਲ ਹੈ ਇਹ,
ਠੀਕ ਆ।
ਇਹ ਫੇਲ ਹੈ ਕੰਮ, ਇਹਨੂੰ ਮੋੜਿਆ ਵੀ ਉਹਦਾ।
ਤੈਂ ਨੀ ਹਿੱਸੇਦਾਰੀ ਪਾਈ ਅੱਜ?
ਮੇਰਾ ਹੁਣੀ ਹੈ ਹਿੱਸੇਦਾਰੀ ਮੇਰੀ ਮਿੱਲ 'ਚ
ਤੇ ਪਤਾ ਤਾਂ ਕਰ, ਹਰਸ਼ਵੀਰ ਦੀ ਤਾਂ ਪਾਤੀ ਮੈਨੂੰ ਲੱਗਦੀ।
ਉਹਨੇ ਪਾਤੀ ਯਾਰ, ਚੱਲਦੀ ਹੋਊਗੀ ਮੇਰੀ।
ਹਾਂ, ਤੇਰੀ ਪਤਾ ਕਰਦੇ ਆ, ਜਾਏ ਆਉਂਦੇ ਉੱਥੇ ਮਿਲ।
ਇੱਕ ਵਾਰੀ ਪਈਆਂ ਦੀ ਆ, ਪਹਿਲਾਂ ਪਈਆਂ ਨਹੀਂ ਦੀਆਂ,
ਮੇਰੀ ਸੋਝੀ ਚ ਤਾਂ ਬਾਹਰ ਆ ਮੇਰੇ। ਜੇ ਮੈਂ ਜੇ ਮੈਂ ਪਾਈ ਹੁੰਦੀ ਫਿਰ ਤਾਂ ਮੇਰੇ ਯਾਦ ਹੋਣਾ ਤਾਂ।
ਪਤਾ ਨਹੀਂ ਨੌ ਕਰਾਉਣੇ ਨੂੰ ਕਹਿੰਦੇ ਵੀ ਨੌ ਕਰਾ ਲਓ ਜੇ ਕਰਾਉਣੀ ਹੈ, ਪਤਾ ਨਹੀਂ ਨੌ ਕਰਾਉਣੇ ਨੂੰ ਕਹਿੰਦੇ ਵੀ ਨੌ ਕਰਾ ਲਓ।
ਨੌ ਕਰਾਉਣ ਨੂੰ ਹੋਣੀ ਆ, ਨੌ ਕਰਾਉਣ ਨੂੰ ਤਾਂ ਕਈ ਵਾਰੀ ਕਿਹਾ ਉਹਨਾਂ ਨੇ।
ਹਾਂ, ਪਤਾ ਨਹੀਂ ਨੌ ਹੋਈ ਆ, ਪਤਾ ਨਹੀਂ ਹੋਈ।
ਹੂੰ
ਹੁਣ ਮੈਂ ਉਹਨੂੰ ਕਿਹਾ ਕੱਲ, ਮੈਂ ਪਤਾ ਕਰਕੇ ਆਈ ਬਈ, ਫੇਰ ਦੱਸੀ ਸਾਨੂੰ, ਫੇਰ ਪਾ ਦੂੰਗੇ, ਠੀਕ ਨਹੀਂ?
ਹੂੰ ਉਹ ਤਾਂ ਠੀਕ ਆ। ਟੋਏ ਕਾਹਦੇ ਪੱਟੇ ਥੱਲੇ?
ਮੈਂ ਟੋਏ ਪਤਾ ਨਹੀਂ ਕਾਹਤੇ ਸਾਡੇ ਸਾਹਿਬ ਬੂਲ ਦਵਾ ਜੇ ਪੈਂਦੇ, ਉਹ ਨਹੀਂ ਟੋਆ ਪੈਂਦਾ ਹੈਗਾ।
ਹਾਂ
ਹਾਂ ਹਾਂ, ਇਹ ਬੂਟਾ ਜਿਹਾ ਦੇਖ ਤੂੰ ਕਿੰਨੇ ਉਹ ਤੈਨੂੰ ਉੱਧਰ ਦਿਖਾਵਾਂ, ਆ ਜਾ ਆ ਜਾ ਉੱਧਰ ਵੀ ਆ, ਉੱਥੇ ਦੇਖ ਤੂੰ, ਇੱਧਰ ਆ ਜਾ ਤੂੰ।
ਹਾਂ, ਆ ਵੀ ਇੱਧਰ ਆ ਦੇਖ, ਆ ਵੀ ਇੱਕ
ਇਹ ਜਦ ਬੂਟੇ ਹੁੰਦੇ, ਬੂਟੇ ਵਾਲੇ ਖੇਤ ਮਾ ਪੈਂਦੇ।
ਨਾਲੇ ਇੱਕ ਹੋਰ ਦੇਖ ਲੈ, ਇਹਦੇ ਚ ਮਿੱਟੀ ਕਿੰਨੀ ਚੱਕ ਹੋ ਗਈ।
ਹਾਂ, ਅਹਿਮਤ
ਹਾਂ, ਕਿਆਰਾ ਹੁਣ ਨੀਵਾਂ ਹੀ ਹੋ ਗਿਆ ਮਿੱਟੀ ਚੱਕ।
ਮਿੱਟੀ ਤਾਂ ਇੰਨੀ ਨਹੀਂ ਚੱਕ ਹੋਈ ਸਾਲੀ ਸਾਈਡਾਂ ਜਾ ਚੜ ਗਈ।
ਆ ਦੇਖ ਲੈ, ਆ ਦੇਖ, ਮੈਂ ਕਹਿੰਦਾ ਫੁੱਟ ਫੁੱਟ ਮਿੱਟੀ ਚੱਕਤੀ।
ਆਹ ਦੇਖ ਲੈ, ਇਹ ਲੈ ਲੈ
ਬੱਲੇ ਫੇਰ।
ਆ ਗੋਡੇ ਥਾਂ ਹੈ ਇਹ, ਐ ਜਿਹੜੀਆਂ ਥਾਂ ਇੱਕ ਨਾ ਪਈਆਂ ਐ। ਹੁਣ ਸਾਰੇ ਖੇਤ ਦੇਖ ਲੈ ਕਿੰਨੀਆਂ ਹੋਣੀਆਂ, ਉਹ ਵੀ ਪਈ ਵੀ ਐ।
ਹੂੰ, ਆ ਵੀ ਆ।
ਇਹ ਪਤਾ ਨਹੀਂ ਇਹ ਹੁੰਦੀ ਬੂਟਾ ਵਾਲੇ ਖੇਤ ਮੈਂ ਹੀ, ਇਹ ਬੂਟਾ ਦੇ ਖੇਤ ਹੈ, ਬੂਟੇ ਵਾਲੇ ਖੇਤ 'ਚ ਪੈਂਦੀਆਂ ਇਹ, ਜਿਹੜੇ ਮਰਜ਼ੀ ਖੇਤ ਮਾ ਦੇਖ ਲਈ, ਦੇਖ ਲੈ ਫੇਰ ਵੀ ਦਬਿਆ ਥੱਲੇ ਨੂੰ।
ਚੂਹਿਆਂ ਦਾ ਨਹੀਂ ਹੈਗਾ ਕਾਰਨ ਇਹ, ਚੂਹਾ ਇੰਨੀ ਡੂੰਘੀ ਨਹੀਂ ਪੜ। ਹੂੰ ਹੁਣ ਤੂੰ ਇਹਦੇ ਵੀ ਦੇਖ ਲੈ, ਨਾਲ ਮਿੱਟੀ ਵੀ ਚੱਕ ਲਈ ਆਪਾਂ ਨੇ, ਫੇਰ ਵੀ ਦਬਿਆ ਪਿਆ।
ਆਹ ਦੇਖ ਲੈ, ਲੈ
ਉਹ ਪਰਾਂ ਦੇ ਕਿੱਡੀ ਆ
ਲੈ
ਲੈ।
ਆਹ ਦੇਖ, ਆ ਜੜਾਂ ਦੇਖ ਤੂੰ ਬੂਟਿਆਂ ਦੀਆਂ। ਆਪਾਂ ਕਹੀ ਤਾਂ ਜਾਂਦੇ ਜਾਂ ਬਾਹ ਹੁੰਦੇ ਆ, ਬਾਹ ਤਾਂ ਹੁੰਦੀਆਂ ਹੀ ਆ ਗੱਲ, ਵੱਢ ਤਾਂ ਹੁੰਦੀਆਂ ਹੈ।
ਹੂੰ ਹੂੰ
ਹੈ ਤਾਂ ਹੀ ਗੰਨੇ ਉਹ ਗਰੋਥ ਜ਼ਿਆਦਾ ਕਰਦੇ ਆ ਇਹ, ਹੈ ਕਿ ਨਹੀਂ?
ਤਾਂ ਹੀ ਗੰਨੇ 'ਚ ਗਰੋਥ। ਹੂੰ
ਹੁਣ ਚਰੀ ਬੀਜ ਕੇ ਦੇਖ ਲੈ ਤੂੰ, ਬੂਟਾ ਉੱਥੇ ਜਾਣਾ ਨਹੀਂ।
ਹਾਂ,
ਮੰਨ ਕੇ ਚੱਲ ਜੇ ਚਾਰ ਸਾਲ ਚ ਤਿਆਰ ਹੁੰਦਾ ਤਾਂ ਉਹ ਪੰਜ ਚ ਹੋਊਗਾ, ਪੰਜ ਦੇ ਵੀ ਛੇ ਚ ਹੋਊਗਾ, ਫਰਕ ਬਹੁਤ ਆ।
ਨਹੀਂ ਗੰਨੇ ਦਾ ਫਰਕ ਤਾਂ ਹੈਗਾ ਯਾਰ, ਗੰਨੇ ਦਾ ਫਰਕ ਬਹੁਤ ਆ।
ਹਾਂ,
ਹੁਣ ਲਾ ਦੋ ਸਿਰੇ ਇਹਨਾਂ ਨੂੰ ਫਿਰ।
ਬਹੁਤ ਦਿਨ ਰਹਿ ਗਏ, ਚਾਰ ਕੁ ਦਿਨ ਦਾ ਰਹਿ ਗਿਆ ਕੰਮ।
ਇਹਨਾਂ ਨੇ ਬੜੀ ਕਾਮਾਂ ਰੌਲੀ ਪਾਈ ਆ। ਇੱਧਰ ਨੂੰ ਆ ਜਾ, ਆਲਣਾ ਉੱਪਰ ਇਹਨਾਂ ਦਾ, ਉਹ ਦੇਖ
ਕਿੱਥੇ ਆ ਉਹ? ਤਾਂ ਹੀ ਸਾਲੇ ਪੈਂਦੇ ਆ ਬੰਦੀ ਮਗਰ ਬਹੁਤ ਪੈਂਦੇ ਆ, ਉਹਦਾ ਸਿਰ ਨੰਗਾ ਹੁੰਦਾ, ਉਹਦੇ ਮਗਰ ਬਹੁਤ ਪੈਂਦੇ ਆ,
ਉਹਦਾ ਸਿਰ ਨੰਗਾ ਹੁੰਦਾ। ਆ ਜਾ ਇੱਧਰ ਨੂੰ। ਤਾਂ ਹੀ ਮੈਂ ਵੀ ਦੇਖਿਆ ਵੀ ਇਹਨਾਂ ਨੂੰ ਕੀ ਹੋ ਗਿਆ, ਅੱਧਾ ਘੰਟਾ ਇਹਨਾਂ ਨੇ ਕਾਮਾਂ ਰੌਲੀ ਪਾਈ ਇੰਨੀ।
ਤਾਂ ਹੀ ਆ ਪੈਂਦੇ ਸਾਲੇ ਉਹਦੇ ਮਗਰ ਬਹੁਤ ਪੈਂਦੇ, ਸਿਰ ਰੁਕਦਾ ਉਹਦਾ। ਕਹਿੰਦਾ ਪਤਾ ਨਹੀਂ ਕਾਹਦੇ ਪੈਂਦੇ ਆ, ਤਾਂ ਅਸੀਂ ਹੁਣ ਦੇਖਿਆ ਉਹ ਤੇ ਕਿੱਥੇ ਪਾਇਆ ਸਾਲੇ ਨੇ।
ਹਾਂ, ਤਾਂ ਹੀ ਇੰਨੀ ਕਾਮਾਂ ਰੌਲੀ ਆ। ਮੈਂ ਵੀ ਦੇਖਦਾ ਵੀ ਕਾਰਨ ਕਿਆ।
ਆਹ ਹੁਣ ਅੰਬ ਨਹੀਂ ਰਹੇ, ਕੁਛ ਨਹੀਂ ਰਿਹਾ, ਟਾਹਲੀ ਕਿੱਕਰਾਂ ਨਹੀਂ ਰਹੀਆਂ, ਹੁਣ ਆ ਪਪੂਲਰਾਂ ਦੇ ਪਾਉਣੇ ਇਹਨਾਂ ਨੇ।
ਇਹ ਵੀ ਵਿਚਾਰੇ ਪਪੂਲਰਾਂ ਬਾਹਰਣਾ ਪਾਉਣ ਲੱਗ ਗਏ, ਕਰਨ ਗਿਆ ਇਹ ਵੀ।
ਹੋਰ ਹੋਰ
ਵਿੱਚ ਬੱਚਾ ਬੁੱਚਾ ਸਾਰਾ ਕੁਝ ਓਕੇ ਰਿਪੋਰਟ ਹੋ ਗਿਆ।
ਹੋਰ
ਆ ਮੁੰਡਾ ਬਾਜਰਾ ਸਭ ਤੇ ਲੋਟ ਆ ਇਹ, ਮੈਂ ਦੇਖ ਲਿਆ।
ਨਾ ਠੀਕ ਹੈ,
ਐ ਸਤਵੀਰ,
ਇੱਥੇ ਲੋਟ ਆ ਤੇਰੇ ਤੱਕ।
ਆ ਚਰੀ ਦਾ ਪੰਗਾ ਕਾਹਦੇ ਲੱਤਾਂ ਦਾ ਤੈਂ?
ਅਰੀ ਦਲਵੀਰ ਨਾਲ ਦੇ ਪਹਿਲਾਂ ਬੀਜੀ ਵੀ ਦੀ, ਉਹਨਾਂ ਦੀ ਵਧੀਆ ਹੋ ਗਈ।
ਹਾਂ,
ਕਿਹੜੀ ਆਹ ਸਾਰੀ ਹੁੰਦੀ ਬੀਜਣੀ ਤੇ, ਜੇ ਬੀਜਣੀ ਦੀ ਵੱਢ ਵਾਲੀ ਹੁੰਦੀ ਬੀਜਣੀ, ਦੂਈ ਬੀਜਣੀ ਸੀ, ਸਮਝਿਆ?
ਚਲੀ ਬਾਅਦ ਚੋਂ ਗਰਮੀ। ਹਾਂ
ਇਹ ਤੇ ਸਾਲੀ ਬੇਕਾਰ ਜਿਹੜੀ ਹੈ ਤਾਂ ਚੀਰਾ ਬਹੁਤ ਆਉਂਦਾ ਇਹਦਾ।
ਹਾਂ
ਚੀਰਾ ਕਹਿੰਦੇ ਹੁਣੇ ਨਹੀਂ ਆਉਣਾ ਛੇਤੀ, ਡੱਬ ਖੜੱਬੇ ਜੀ ਪੈ ਗਈ, ਦੇਖ ਲੈ।
ਉਹ ਜਦ ਉਹਨਾਂ ਦੀ ਹੋ ਗਈ ਵਧੀਆ, ਚੱਲ ਹੋ ਗਈ।
ਹਾਂ, ਉਹਨਾਂ ਦੀ ਵਧੀਆ ਹੋ ਗਈ।
ਹਾਂ, ਹੁਣ ਨਹੀਂ ਇਹ, ਹੁਣ ਆਲ ਆਊਟ ਆਉਣੀ ਇਹ,
ਇੱਕ ਹੋਰ ਦੇਖੀ, ਜੇ ਚਰੀ ਬੀਜਣੀ ਹੁਣ ਤੇ ਬੀਜੀ ਹਜੇ।
ਹਾਂ,
ਇਹ ਅਸਲ ਚ ਔੜ ਚਾਲੀ ਜਦ ਔੜ ਚ ਸੁੰਡੀ ਬਹੁਤ ਪਏਗੀ ਇਹਨੂੰ।
ਆਊਟ 'ਚ ਪੈਂਦੀ ਸੁੰਡੀ।
ਯਾਰ ਗਰਮੀ ਕਰਕੇ ਮੀਂਹ ਮੂੰਹ ਨਹੀਂ ਨਾ ਪਿਆ ਕੋਈ,
ਹੋਰ
ਹੂੰ
ਸੁੰਡੀ ਦਾ ਖਰਾਬ ਐ ਤਾਂ ਸਪਰੇਆਂ ਕਰਤੇ ਦੀਆਂ ਦੋ ਇਹਦੇ ਪਰ ਮੈਂ।
ਸਪਰੇਅ ਤਾਂ ਜਿੰਨੀ ਮਰਜ਼ੀ ਆਹ ਚ ਐਪ ਕਰੀਏ, ਕੋਈ ਪੁੱਛਦਾ
ਇਹਨੂੰ ਤਾਂ ਪਾਣੀ ਵੀ ਨਹੀਂ ਲਾਇਆ ਮੈਂ।
ਫੇਰ। ਇਹ ਸਭ ਤੋਂ ਵਧੀਆ ਚੀਜ਼ ਆ।
ਸਭ ਤੇ ਲੋਟ ਹੈ ਇਹ, ਸਭ ਤੇ ਲੋਟ ਹੈ।
ਹਾਂ, ਨਾ ਪਾਣੀ ਲਾਇਆ ਇਹਨੂੰ ਕੋਈ,
ਇਹ ਹੋਵੇ ਸਾਲਾ ਛਿੱਦਾ ਜਿਕਣਾ ਤੇਰਾ ਹੈ, ਇਹਦੀ ਬਰਕਤ ਬਹੁਤ ਹੈ।
ਹਾਂ,
ਜੇ ਸੰਘਣਾ ਕਰ ਲਾ ਫਿਰ ਬਰਕਤ ਨਹੀਂ ਹੈਗੀ।
ਫੇਰ ਨਹੀਂ ਹੈਗੀ।
ਇਹਦਾ ਛਿੱਦਾ ਚਾਹੀਦਾ ਜਿੰਨਾ ਹੋਵੇ, ਇੱਕਣਾ ਹੀ ਚਾਹੀਦਾ ਬਾਈ ਇਹ।
ਜੇ ਕਿੰਨੀ ਕਿੰਨੀ ਦੂਰ ਆ।
ਹੁਣ ਪਿਆ ਵੀ ਮੱਕੀ ਵਰਗਾ ਹੈ।
ਹੂੰ
ਇੱਕ ਕਿਲੋ ਬੀਜ ਪਾਇਆ ਵਾ ਇਹਦੇ ਚ।
ਕਿੰਨੀ ਜਗ੍ਹਾ?
ਦੋ ਵਿੱਘੇ ਹੋਣੀ ਹੈ,
ਨਹੀਂ, ਦੋ ਵਿੱਘੇ ਤਾਂ ਨਹੀਂ ਹੋਣੀ।
ਵਿੱਘੇ ਤਾਂ ਥੋੜੀ ਜਿਹੀ ਉੱਪਰ ਆ।
ਲੈ ਇਹ ਪਟਵਾਰੀ ਸਾਹਿਬ ਆ, ਮੋਟਰ ਵੀ ਕੱਢਣੀ ਆ ਤੇ ਅਸੀਂ ਹੋਰ ਤੈਨੂੰ
ਕਿਉਂ ਨਹੀਂ ਦੱਸਦੇ ਲੈ। ਹਾਂ, ਡੇਢ, ਇਹ ਡੇਢ ਵਿੱਘਾ ਵੀ ਨਹੀਂ ਹੈਗੀ ਇਹ, ਸਵਾ ਕੁ ਵਿੱਘਾ,
ਹਾਂ,
ਤੈਨੂੰ ਉਹੀ ਕਿਹਾ ਵੀ ਵਿੱਘਾ ਦੋ ਵਿੱਘੇ ਤਾਂ ਨਹੀਂ ਹੈਗੀ।
ਸਵਾ ਵਿੱਘਾ ਹੈ।
ਇਹ ਪੰਜ ਕਿਲੋ ਪੈਂਦਾ ਕਿੱਲੇ ਦਾ ਬੀਜ ਇਹ।
ਹਾਂ, ਪੰਜ ਕਿਲੋ ਵਾਧੂ ਆ ਬਾਈ।
ਹਾਂ, ਬਾ ਜ਼ਿਆਦਾ ਹੈ ਇਹਦੇ।
ਹਾਂ, ਪੰਜ ਕਿਲੋ।
ਜੇ ਸੰਘਣਾ ਪਾਤਾ ਨਾ ਤੈਂ, ਤੇਰੀ ਭਰੀ ਹੋਣੀ ਹੁਣੇ ਮਾਉਣੀ।
ਹਾਂ
ਇਹੋ ਜਿਹਾ ਹੋਵੇ ਸਾਲਾ ਇੱਕੇ ਰੁੱਗ ਵੱਢ ਹੁੰਦਾ ਖੱਬਾ।
ਹੂੰ
ਹਾਂ, ਤੇ ਹੁਣ ਬੂਝਾ ਕਰਿਆ ਵਾ ਇਹਨੇ।
ਹਾਂ, ਸਭ ਤੇ ਲੋਟ ਆ ਹੁਣ।
ਬੂਝਾ ਵੀ ਕਰਿਆ ਵਾ, ਦੁਬਾਰਾ ਵੀ ਵਾਢ ਦਿੰਦਾ।
ਹਾਂ, ਬਾ ਵਧੀਆ ਬੂਟੇ ਵੀ ਦੇਖ ਪਿੱਛੇ ਐ ਨਾ।
ਹੁਣ ਇਹਨੂੰ ਤੂੰ ਐਂ ਦੇਖ, ਤੂੰ ਆਹ ਦੇਖ ਪੰਮੇ, ਆਹ ਹੁਣ ਜਾਲੀ ਮੁੱਠੀ ਮਨੀ ਆਉਣੇ ਵਾਲਾ। ਇੱਕ ਇੱਕ ਬੀਜ ਆਹ ਇੱਕ ਮੁੱਠੀ ਹੈ, ਇੱਕ ਦਾਣਾ ਇਹ।
ਹੂੰ ਹੂੰ ਹਾਂ ਹਾਂ, ਇੱਕ ਦਾਣਾ ਹੀ ਹੁੰਦਾ।
ਜੇ ਹੁਣ ਇੱਥੇ ਦਸ ਦਾਣੇ ਹੋਏ, ਉਹਨੇ ਫੜ ਕੇ ਆਉਣਾ ਉਹਨੇ ਹੱਥ ਮਾ, ਬਸ ਉਹ ਬਰੂ ਮੰਗਣਾ ਵੱਢੀ ਆ ਫਿਰ ਉਹਨੂੰ।
ਹਾਂ, ਫੇਰ ਤਾਂ ਇੱਕ ਨਾ ਚਰੀ ਵਾਂਗੂ ਹੁੰਦਾ ਇਹ।
ਹੋਰ
ਤੇ ਮੈਂ ਕਹਿੰਦਾ ਤੂੰ ਹੀ ਨਾ ਲਵਾ ਦੇ ਕਰੀ ਇੱਕ ਇੱਕ ਦਾਣੇ ਦੇ।
ਯਾਰ ਮੈਂ ਤੈਨੂੰ ਮੈਂ ਤੁਹਾਨੂੰ ਦੱਸਦਾ ਵੀ ਸਿੱਧਾ ਜਿੰਨਾ ਉਨਾ ਵਧੀਆ ਹੈ। ਤੇ ਉੱਥੇ ਸਾਡੇ ਇੱਕ ਦੋ ਕਰਿਆ ਮੈਂ ਸੰਘਣਾ ਕਰਿਆ ਵਾ, ਬਰਕਤ ਨਹੀਂ ਹੁੰਦੀ। ਇੱਥੇ ਛਿੱਦਾ ਉੱਥੇ ਸਾਲੀ ਜਦੇ ਭਰੀ ਜਦੇ ਭਰੀ।
ਇੱਕ ਹੋਰ ਵੀ ਆ, ਇੱਕ ਹੋਰ ਦੇਖ ਲਈ ਬਾਈ, ਜਿਹੜਾ ਸੰਘਣਾ ਹੋਊਗਾ ਉਹਨੇ ਗਿਰਨਾ, ਸਿੱਧਾ ਗਿਰਦਾ ਨਹੀਂ ਹੈਗਾ।
ਹਾਂ, ਇਹ ਵੀ ਹੈ, ਇਹ ਵੀ ਗੱਲ ਹੈਗੀ ਹੈ।
ਇਹਨੇ ਗਿਰਿਆ ਗਿਰਦਾ ਵੀ
ਤੇਰਾ ਬਾਜਰਾ ਕਾਹਤੇ ਨਹੀਂ ਗਿਰਿਆ? ਸਿੱਧਾ ਤਾਂ ਮੇਰਾ ਸੰਘਣਾ ਤਾਂ ਗਿਰਦਾ, ਉਹ ਕੱਲ ਫੇਰ ਗਿਰ ਗਿਆ।
ਸਿੱਧਾ ਤਾਂ ਹੂੰ।
ਇਹ ਚੀਜ਼ ਦਾ ਬਹੁਤ ਫਰਕ ਆ।
ਹੋਰ ਗਰਮੀ ਮਿਸਤਰੀ ਦਾ ਨਿਬੜ ਗਿਆ
ਨਿਬੜ ਗਿਆ ਮਿਸਤਰੀ ਦਾ।
ਮੈਂ ਤੇਰੀ ਭੇਜਤਾ ਅੱਜ ਆ ਦੇ ਲੈ, ਸਲੇਬ ਉੱਥੀ ਪਾਤੀ।
ਅੱਜ, ਕਰਤਾ ਬੇਦਾ। ਇੱਕ ਇੱਕ ਦੋ ਘੰਟੇ ਦਾ ਕੰਮ ਰਹਿੰਦਾ। ਮੈਂ ਦਿੱਲੀ ਨੂੰ ਲਿਆ ਕਰੂੰਗਾ ਜੇ ਕਰਚੀ ਘੁਮਾਉਣੀ ਹੈ। ਠੀਕ ਨਹੀਂ ਗੱਲ? ਜਾਂ ਮੰਨੇ ਨਹੀਂ, ਕਰਮਜੀਤ ਨਹੀਂ ਮੰਨਿਆ,
ਉਹ ਡਰਿੱਲ ਹੀ ਡਰਿੱਲ ਵਾਲੇ ਸਰੀਏ ਕੱਢ ਦਿੰਦੇ ਪਾਰ ਨੂੰ।
ਬਸ ਕਹਿੰਦੇ ਠੀਕ ਹੈ। ਆਇਆ ਤੈਨੂੰ ਦਿਖਾਵਾਂ, ਜੇ ਹੁਣ ਕਰਚੀ ਘੁਮਾਉਂਗੇ ਇੱਥੇ ਹੀ ਘੁੰਮ ਜਾਣੀ।
ਨੀਵੀਂ ਆ ਥੋੜੀ ਜਿਹੀ ਨੀਵੀਂ ਰਹਿ ਗਈ ਆ।
ਆਇਆ।
ਦੇ ਤਾਂ ਤਸਵੀਰ ਖੜ ਕੇ ਕੋਲ
ਅਸਲ ਗੋਡਿਆਂ ਜਿੰਨੀ ਕੁ ਰਹਿ ਗਈ ਆ।
ਉਹ ਨਹੀਂ, ਇੱਥੇ ਚੁੱਲ੍ਹਾ ਆ ਗਿਆ, ਇੱਥੇ ਉਰੇ ਚੁੱਲ੍ਹਾ ਆ ਗਿਆ, ਇੱਥੇ ਪਤੀਲੀ ਆ ਗਈ। ਬਸ ਠੀਕ ਆ, ਕਰਛੀ ਘੁਮਾਉਣੀ ਨਹੀਂ ਚਾਹੀਦੀ ਹੈ। ਓ ਕਰਛੀ
ਇਹਨੇ ਬਾਰੀ ਨਹੀਂ ਆਉਣ ਦੇਣੀ।
ਠੀਕ ਆ।
ਘੁਮਾਉਣੀ ਕਹਿੰਦਾ ਰੋਟੀਆਂ ਬਣਾਉਣੀ ਹੈ, ਹੈ ਕਿ ਨਹੀਂ?
ਆਹੋ,
ਹੈ ਤਾਂ ਨੀਵੀਂ ਆ।
ਉਹ ਕੀ ਕੀ ਨੇ ਕੀ ਕੁਝ ਨਹੀਂ ਬਣਾਉਣਾ ਹੈਗਾ ਇਹ ਤਾਂ ਦੇਖਦਾ ਜਾਈ ਤੂੰ। ਇਹਦੇ ਪਰ ਐਂ ਵੀ ਬੈਠਣੇ ਨੂੰ ਮੀਂਹ ਕਿਣੀ ਅਗਲਾ ਬੈਠ ਜੂਗਾ ਉੱਪਰ ਹੋ ਗਿਆ ਇੱਥੇ
ਬੈਠਣੇ ਨੂੰ ਠੀਕ ਆ।
ਉਹ ਤੂੰ ਅੱਜੇ ਨਾ ਬਈ ਜੀ,
ਚੁੱਲ੍ਹਾ ਗਈ ਆ, ਜਿਹੜਾ ਕੋਈ ਮਰਜ਼ੀ ਗਈ ਆ, ਮੀਂਹ ਕਿਣੀ ਆ ਗਈ ਉਰੇ ਬਹਿ ਜਾ ਬੈਠ ਬੈਠਣੇ ਠੀਕ ਆ ਇਹ।
ਹਾਂ, ਬੈਠਣੇ ਨੂੰ ਠੀਕ ਆ। ਹਾਂ,
ਜੇ ਧਰਨਾ ਵੀ ਪੈਗਾ ਕਿ ਚੁੱਲ੍ਹਾ ਕਦੇ ਮਾੜਾ ਮੋਟਾ ਤਾਂ ਚੱਲ ਜਾਣਾ ਇੰਨਾ ਕੰਮ।
ਸਾਲ ਚ ਨੂੰ ਕਦੇ ਇੱਕ ਦਿਨ ਚੁੱਲ੍ਹਾ ਧਰੇਗਾ ਨਾ ਦੋ ਦਿਨ, ਜਿੱਦਣ ਇਹਨੇ ਆਪਣਾ ਸਮਾਨ ਪਾਣੀ ਬਣਾਉਣਾ, ਇਹਨੇ ਰੋਜ਼ ਧਰਨਾ।
ਹਾਂ, ਹੋਰ ਕਿੱਥੇ ਸਾਲਾ ਰੋਜ਼ ਇੱਥੇ ਹੋਰ। ਹਾਂ, ਠੀਕ
ਉਹ
ਤੇ ਢਾਲ ਕਿੱਧਰ ਨੂੰ ਰੱਖੀ?
ਨੀ?
ਇੱਧਰ ਨੂੰ।
ਕਿਹੜੀ ਟਾਲ?
ਆਹਾ।
ਜ਼ੀਰੋ ਲੈਵਲ ਹੈ ਇਹ।
ਅੱਛਾ।
ਦੂਈ ਟਾਇਲ ਲਾਉਣੀ ਹੈ, ਦੂਈ ਟਾਇਲ
ਉਹ ਤਾਂ ਟਾਇਲ 'ਚ ਹੀ ਹੋ ਜਾਣੀ ਮੈਟ ਵਾਲੀ।
ਕਿਹੜੀ?
ਮੈਟ ਵਾਲੀ ਉਹ ਲਾਉਣੀ ਹੈ ਇਹਨੂੰ।
ਅੱਛਾ।
ਆਹ ਦੂਆ, ਆਹ ਦੋ ਇੱਕ ਨਹੀਂ ਰਹਿਣ ਦੇਣਾ, ਠੀਕ ਨੀ?
ਆਹ ਤਾਂ ਇੱਕ ਨਹੀਂ ਠੀਕ ਆ।
ਹੂੰ
ਬਾਹਰ ਕੱਚੇ ਹੀ ਰਹਿਣ ਦੇਣਾ।
ਬਾਹਰ ਤਾਂ ਕੱਚੇ ਠੀਕ ਆ।
ਹੋਰ ਕਿਆ, ਵਧੀਆ ਬਣ ਗਿਆ।
ਉਹਦੇ
ਮੀਂਹ ਗਣੀ ਬੰਦਾ ਖੜ ਜਾਂਦਾ ਇੱਥੇ, ਟੀਨਾਂ ਪੈ ਗਈਆਂ ਚਾਰ, ਮੀਂਹ ਗਣੀ ਖੜ ਜਾਂਦਾ ਅਗਲਾ।
ਤਾਂ ਵਧੀਆ ਹੋ ਗਿਆ। ਹਾਂ।
ਉਹ ਵਧੀਆ ਬਣ ਗਈ, ਟੌਰ ਹੋ ਗਈ, ਵਧੀਆ ਚੀਜ਼ ਬਣ ਗਈ।
ਹਾਂ ਹਮ, ਵਧੀਆ
ਹੂੰ ਲਾਈਟ ਅੱਜ ਆ ਗਈ ਕਈ ਦਿਨਾਂ ਬਾਅਦ।
ਵਧੀਆ ਯਾਰ।
ਕੱਲ
ਕਈ ਦਿਨਾਂ ਬਾਅਦ ਕੱਲੇ।
ਤਾਂ ਤਾਂ ਨੀ ਯਾਰ, ਮੀਂਹ ਪਿਆ ਤਾਂ ਪਾਣੀ ਪੀਏ।
ਧਾਨ ਤਾਂ ਪੀ ਕੇ ਸਾਡੇ ਕਿ ਨਹੀਂ ਚੋਈ ਚੱਲ ਗਈ,
ਇੱਕ ਸਾਲੇ ਗੁਬੋਲੇ ਜਾਂ ਹੁਣ ਪਾਣੀ ਪੀਂਦੇ ਆ ਇਹ।
ਹੂੰ।
ਸਾਡੇ ਕਿ ਨਹੀਂ ਮਾਰੋ ਮਾਰ ਚੱਲਦੀ ਆ ਚੋਈ।
ਕਿਆ ਚੋਈ ਉਹ ਸਾਲੇ ਤੇ ਚੱਲਣੀ ਓ ਐ।
ਤੁਹਾਡੇ ਵਾਲੀ ਜਿਹੜੀ ਜੀਰੀ ਲੱਗੀ ਵੀ ਪੰਦਰਾਂ ਸੋਲਾਂ ਸਤਾਰਾਂ ਤੱਕ, ਉਹ ਤਾਂ ਗੋਲੇ ਜਾ ਗਈ ਹੋਣੀ ਆ।
ਸਾਡੇ ਆ ਗਈ ਹਾਂ, ਮੇਰੇ ਵਾਲੀ ਵੀ ਤੁਰ ਪਈ।
ਆ ਗਈਆਂ
ਤੈਨਾਂ ਸਪਰੇਅ ਕਰਾਤੀ, ਮੈਂ ਵੀ ਕਰਾਵਾਂ ਕੱਲ ਨੂੰ।
ਕਰਾ ਦੇ, ਅਸੀਂ ਉੱਥੇ ਕਰਾਉਣੀ ਆ।
ਕਰਾਉਣੀ ਆ?
ਹਾਂ, ਉਰਲੇ ਪਲਾਟ ਪਰ ਪੰਜ ਚਾਰ ਪਰ ਸਾਢੇ ਚਾਰ ਕਪ ਕਰਾਤੀ ਪਰ
ਬਾ ਫਿਰ ਠੀਕ ਆ, ਮੈਂ ਵੀ ਗੱਲ ਕਰਾ ਦੂੰਗਾ।
ਕਾਹਦੀ ਕਰਾਈ ਆ?
ਹਾਂ ਹਾਂ
ਪੰਜ ਪਰ ਰਹਿੰਦੀ ਐ, ਬਾਕੀ ਇੱਧਰ ਫੇਰ ਇੱਧਰ ਫੇਰ ਕਰਾ ਦੂੰਗਾ।
ਬਸ ਆ ਸੁੰਡੀ ਇਹਨਾਂ ਤਾਂ ਸੁੰਡੀ ਦੀ ਓ ਕਰਾਈ ਇੱਕ,
ਹਾਂ
ਉਹ ਗੋਹ ਵਾਲੀ ਹੁੰਦੀ ਦੀ ਇਹੀ ਪੈਣੀ ਹੁਣ, ਹੋਰ ਕਿਆ ਪੈਣਾ।
ਸੀਟ ਫਲੈਟ ਦੀ ਵੀ ਹੋਣੀ ਆ ਹੁਣ ਦਸ ਦਸ ਕੁ ਦਿਨ ਤੱਕ ਹੋਊਗੀ।
ਹੂੰ ਤਾਂ ਪਾ ਦੀ ਰੋਗੀ, ਉਹ ਤਾਂ ਦਸ ਦਿਨ ਤੇ ਹੋਣੀ, ਹੁਣ ਤਾਂ ਦੂਜੀ ਪਾ ਲਵੇ। ਹਾਲ ਤਾਂ ਗੋਹ ਵਾਲੀ, ਗੋਹ ਵਾਲੀ ਵੀ ਹੁਣ ਗਰਮੀ ਘਟ ਜਾਣੀ, ਪਰ ਗਰਮੀ ਦਾ ਘਟੂਗਾ, ਅੱਗ ਲੱਗੀ ਪਈ ਦੇਖ ਲੈ ਤੂੰ।
ਹਾਂ।
ਉਹ ਭਾਦੋਂ 'ਚ ਤਾਂ ਗਰਮੀ ਰਹਿਣੀ ਓ ਆ ਯਾਰ, ਹੁਣ ਕਰੇ ਕਿ
ਇੱਕੇ ਮੀਂਹ ਪਿਆ ਲੇਖੇ ਦਾ।
ਆ ਵੀ ਪਿਆ ਇੱਕ ਆਪਣੇ।
ਹਾਂ।
ਹਾਂ,
ਹੁਣ ਤਾਂ ਮੀਂਹ ਵੀ ਨਹੀਂ ਪਿਆ ਕੋਈ।
ਹੂੰ
ਇਹਨਾਂ ਨੂੰ ਪ੍ਰੋਟੈਕਸ਼ਨ ਦੇ ਭਾਈ, ਇਹਨਾਂ ਨੂੰ ਖਤਰਾ ਏ ਕੌਮਾਂ ਨੂੰ।
ਕਾਹਨੂੰ? ਇਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ ਸਾਲਿਆਂ ਨੂੰ।
ਦੇਤਾ ਸੀ ਸਾਲੇ ਨਾਲ ਕਾਮਾਂ ਰੌਲੀ ਪਾਈ ਪਈ ਆ।
ਇਹਨਾਂ ਨੇ ਪਾਉਣੀ ਨੂੰ ਸਾਲੀ ਦੇਸ਼ ਵਗਿਆ, ਹੁਣ ਪਾਉਣੀ ਨੂੰ ਇਹਨਾਂ ਨੇ ਆ ਲਾ ਕੇ ਉਹ ਲਾਈਏ ਘੁੰਮਣ।
ਕਿੰਨੀ ਦੂਰ ਤਾਂ ਖੜੇ ਆਪਾਂ
ਮੈਂ ਕਹਿੰਦਾ ਮੀਂਹ ਫੇਰ ਆਊਗਾ। ਆ ਸਾਲੇ ਹੁਣ ਦਿਖਿਆ ਇਹ
ਭਮੀਰੀਆਂ।
ਕੋਈ ਰਿਹਾ ਜਾਂ ਕਾਹੇ ਕਰਦੇ ਵਿਆਹ ਦੀਆਂ ਗੱਠਾਂ ਲੈ ਕੇ ਆ ਗਏ, ਮੀਂਹ ਦੇ ਗੱਠਾਂ ਲੈ ਕੇ ਆ ਗਏ ਇਹ। ਠੀਕ ਆ, ਇੰਨਾ ਕੀ ਚਾਹੀਦਾ ਆਪਣੇ ਤਾਂ ਬਾਈ।
ਨਹੀਂ ਆਪਣੇ ਤਾਂ ਇੰਨਾ ਹੀ ਠੀਕ ਆ ਯਾਰ, ਬਹੁਤਾ ਨਹੀਂ ਚਾਹੀਦਾ।
ਬਹੁਤ ਆਪਣੇ ਤਾਂ ਇੰਨਾ ਕੱਖਾਂ ਵਾਲਾ ਸੁੱਕਾ ਪਿਆ, ਰਸਤੇ ਸੁੱਕੇ ਪਏ ਐ।
ਆ ਦੇਖਿਆ ਨੀ ਹਿਮਾਚਲ ਕਿੱਥੇ ਵਿਆਹ ਵਾਲੀ ਗੱਡੀ ਉਹ ਹੜ ਗਈ ਇੱਕ ਕਹਿੰਦੇ।
ਉਹ ਤਾਂ ਆਪਣੇ punjab ਚ ਹੀ ਇੱਥੇ ਜੈਜੋਂ ਆਹ ਹੁਸ਼ਿਆਰਪੁਰ।
ਹਾਂ।
ਅੱਛਾ ਜੀ।
ਹੂੰ ਉਧਰ ਨਾ ਦੂਏ ਲੋਟ ਆ ਬਾਈ ਕ- ਸੂਏ ਜੀ, ਜਿਹੜਾ ਆਪਾਂ ਹੇਮਕੁੰਟ ਸਾਹਿਬ ਤੇ ਆਉਂਦੇ ਦੇਖੇ ਨਹੀਂ ਤੇ
ਹਾਂ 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 ਹਾਂ
ਖੱਡਾਂ ਏ ਖੱਡਾਂ।
ਜਾਂ ਪੌਣੀ ਦੇ ਗਏ ਖੱਡਾਂ ਜੀ ਦੀਆਂ, ਉੱਥੇ ਇੱਕੋ ਲੱਖ ਪਾਣੀ ਆ ਜਾਂਦਾ।
ਹਾਂ, ਖੱਡਾ ਚ ਮੈਂ ਆਏ ਹਾਂ।
ਜਿਹੜਾ ਉੱਥੇ ਵੀ ਪਾਣੀ ਆਉਂਦਾ ਤਾਂ ਉਹ ਰਸਤੇ ਪਰ ਉੱਕਣਾ ਉੱਥੇ ਪਾਣੀ ਆ ਗਿਆ, ਗੱਡੀ ਫਸ
ਹਾਂ,
ਆ ਇੱਥੇ ਯਾਰ ਆ
ਗਈ ਵਿੱਚ।
ਚੱਕ ਤੇ
ਚੱਕ ਤੇ ਸਾਰੇ
ਇਹ ਬਲਾਚੌਰ ਏਰੀਏ 'ਚ ਬਹੁਤ ਆ ਖੱਡਾਂ ਜੀਆਂ।
ਮਰ ਗਏ ਕਿ ਬਚ ਗਏ?
ਮਰ ਗਏ, ਅੱਠ ਦਸ ਜਣੇ ਮਰੇ ਆ।
ਫਿਰ ਉਹਨਾਂ ਖੱਡਾਂ ਦਾ ਤਾਂ ਸਪੀਡ ਨਾਲ ਪਾਣੀ ਆਉਂਦਾ,
ਹੂੰ ਨਹੀਂ ਪਾਣੀ
ਹਾਂ।
ਪਾਣੀ ਬਹੁਤ ਸਪੀਡ ਨਾਲ ਆਉਂਦਾ ਉਹਨਾਂ ਚ।
ਦਾ ਆਉਣਾ ਵੀ ਸਪੀਡ ਗੱਲ ਆ, ਕੋਈ ਸਾਧਨ ਵੀ ਐ ਵੀ ਨਹੀਂ ਪਤਾ ਵੀ ਕਿੰਨਾ ਕੁ ਆਉਣਾ।
ਆਹੋ ਆਹੋ, ਹੁਣ ਕਿਆ ਪਤਾ ਉੱਪਰ ਕਿੰਨਾ ਕੁ ਪੈ ਗਿਆ, ਜਾਂ
ਆਉਣਾ ਇਹਦਾ ਵੀ ਨਹੀਂ ਪਤਾ ਕੁਛ।
ਹਾਂ, ਇੱਕੋ ਲਖਤ ਆਉਂਦਾ।
ਦੂਰ ਤੇ ਪਾਣੀ ਆਉਣਾ ਆ। ਨਦੀ ਦੇ ਹਿਸਾਬ ਦੀ ਇੰਨੇ ਪਾਣੀ ਚੜਦਾ ਯਾਰ।
ਇਹ ਤਾਂ ਇਹਨਾਂ 'ਚ ਪਾਣੀ ਹੌਲੀ ਸਪੀਡ ਨਾਲ ਆਉਂਦਾ, ਉਹਨਾਂ 'ਚ ਜ਼ਿਆਦਾ ਉਹ
ਹਾਂ, ਪਰ ਨਹਿਰਾਂ ਦਰਿਆ ਚ ਪਾਂਡੂ ਹੋ ਜਾਂਦਾ ਮੇਰਾ ਹੀ,
ਪਾਣੀ ਤਾਂ ਵੀ।
ਉਹ ਤਾਂ ਜਾਣਾ ਹੀ ਹੈ ਫਿਰ।
ਪਹਾੜਾਂ ਦੀ ਮਿੱਟੀ ਹੜ ਕੇ ਆਈ ਵੀ
ਹਾਂ।
ਹੂੰ
ਜਿਹੜਾ ਲਾਲ ਪਾਂਡੂ
ਰੇਤਾ ਨਾ ਮੰਗਾ ਲਈ ਕਿਤੇ ਤੂੰ,
ਰੇਤਾ
ਰੇਤਾ ਵੀ ਬਹੁਤ ਜਾਂਦਾ।
ਵੀ ਬੈਠ ਕੇ ਵੇਚਾਂਗੇ ਹੈਂ।
ਆ ਜਿਹੜੀ ਆ ਨਹਿਰ ਜਾਂਦੀ ਬਲਾਚੌਰ ਵਾਲੀ, ਰੇਤੇ ਨਾਲ
ਹਾਂ
ਇਹਦੇ ਰੇਤਾ, ਇਹ ਰੇਤਾ
ਭਰੀ ਪਈ ਆ।
ਹਾਂ, ਇਹ ਦਰਿਆ ਕਰਕੇ
ਜੀ ਇਹਦੇ ਦਰਿਆ ਕਰਕੇ ਜਾਂਦਾ।
ਹਾਂ, ਅੱਡੇ ਹੁਣ ਇਹਨਾਂ ਨੇ ਬਰਸਾਤ ਤੋਂ ਪਹਿਲਾਂ ਸਾਫ਼ ਕਰੀਆਂ, ਅੱਡੀ ਅੱਡੀਆਂ ਢਾਂਗਾਂ ਲਾਈਆਂ ਵੀਆਂ ਤੀਆਂ।
ਉੱਥੇ ਉੱਥੇ ਪਤਾ ਕਿਆ ਚੱਕਰ ਆ, ਉਹ ਉੱਥੇ ਫਾਟਕਾਂ ਦੇ ਪਿੱਛੇ ਦੀ ਜਾਂਦੀ ਆ ਉਹ।
ਇੱਕ ਇੱਕ ਹੀ। ਹਾਂ।
ਫਾਟਕਾਂ ਕੋਲ ਰੇਤਾ ਹੁੰਦਾ ਪੂਰਾ,
ਐਂ ਤਾਂ ਯਾਰ ਆਪਣੇ ਵਾਲੀ ਵੀ ਤਾਂ
ਹਾਂ।
ਉਹਦੇ ਮੈਂ ਰੇਤਾ ਜਾਣੀ ਜਾਣਾ।
ਹੈ ਬਾਈ, ਐਂ ਤਾਂ ਕਮਾਲਪੁਰ ਵਾਲੀ ਵੀ ਤਾਂ ਇੱਕਣੀ ਆਉਂਦੀ ਆ।
ਹਾਂ, ਕਿਹੜੀ?
ਇਹ 'ਚ ਨਹੀਂ ਰੇਤਾ ਆਉਂਦਾ ਇੰਨਾ।
ਹਾਂ, ਇਹਦੇ ਛਾਲਾ ਹੁੰਦਾ ਜੀ।
ਇਹ ਵੀ ਤਾਂ ਉੱਥੀ ਤੇ ਨਿਕਲਦੀ ਆ, ਇਹ ਦੂਏ ਪਾਸੇ ਤੇ ਨਿਕਲਦੀ ਆ, ਉਹ ਦੂਏ ਪਾਸੇ ਤੇ ਨਿਕਲਦੀ ਆ।
ਹਾਂ, ਉਹ ਪੱਕੀ ਹੋ ਗਈ ਹੇਠਾਂ ਤੇ ਮੈਨੂੰ ਲੱਗਦੀ।
ਇਹ ਪਤਾ ਨਹੀਂ ਕਿਹਦੇ।
ਉਹ ਪੱਕੀ ਆ, ਇਹ ਕੱਚੀ ਆ।
ਹਾਂ, ਉਹ ਪੱਕੀ ਕਰਤੀ ਉਹ।
ਹੂੰ, ਉਹ ਸਾਰੀ ਪੱਕੀ ਹੋਊਗੀ।
ਪਰ ਗਿਆ ਵਿਆ ਵੀ ਦੇਖੋ ਉਹ ਕਿੱਥੇ ਪਨਿਆਲੀ ਤੇ ਜਿੱਥੇ ਤੇ ਆਪਾਂ ਕੇ ਐਫ ਸੀ ਜੀ ਨੂੰ ਮੁੜ ਜਾਂਦੇ ਇੱਧਰ ਨੂੰ, ਉੱਥੇ ਤੱਕ ਗਿਆ ਹੋਇਆ।
ਹੂੰ, ਰੇਤਾ
ਆਹੋ।
ਹਾਂ,
ਹੂੰ
ਆਹੋ ਤੈਨੂੰ ਤਾਂ
ਅੱਡੀਆਂ ਅੱਡੀਆਂ ਢਾਂਗਾਂ ਲਾਈਆਂ ਵੀ ਨੇ, ਦੋ ਦੋ ਪਾਪਲੇ ਜਾਂਦੇ ਆ।
ਹੁਣ ਤੂੰ ਉਧਰ ਨੂੰ ਹੀ ਜਾਂਦਾ,
ਹੈ।
ਹੁਣ ਤਾਂ ਪੱਕੀ ਬਾਈ।
ਤੂੰ ਤਾਂ ਉਧਰ ਨੂੰ ਹੀ ਜਾਂਦਾ ਹੁਣ ਡਿਊਟੀ।
ਹਾਂ,
ਵੇਰਕਾ ਵਾਲੇ ਖੋਲੂਗੇ ਲੋਕ ਕਿ ਨਹੀਂ?
ਯਾਰ ਮੈਂ ਤਾਂ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਸਾਰੀਆਂ, ਫੇਰ ਕਹਿਣਾ ਬਾਈ ਆ ਕੇ ਕਹਿੰਦਾ ਇਹ ਸਾਲਾ ਆਪਣੀ ਗਵਰਨਮੈਂਟ ਘੱਟ ਨਹੀਂ ਹੈਗੀ ਬਾਈ।
ਮੇਰੇ ਇੱਕੀ ਨੂੰ ਆ। ਹੂੰ।
ਇਹ ਫੇਰ ਕਾਹਨੂੰ ਫੇਰ ਕਰਨੇ ਵੀ ਖੜੀ ਆਵੇ, ਠੀਕ ਨਹੀਂ ਗੱਲ? ਜਾਂ ਹੁਣ ਆਹ ਲੌਕ ਜੇ ਲਾਈ
ਲੋਕ ਖੋਲਣਾ ਚਾਹੀਦਾ ਯਾਰ।
ਹਾਂ।
ਜਾਂਦੇ, ਜਾਂ ਲੌਕ ਲਾਈ ਜਾਂਦੇ ਐ, ਆ ਲੌਕ ਜਿਹਾ ਲਾਤਾ ਜਿਹੜਾ ਕਹਿੰਦੇ ਉੱਥੇ ਹੁਣ ਨਾ ਕਿੱਥੇ ਕਿਸੇ ਦਾ ਕੰਮ ਪੂਰਾ ਹੁੰਦਾ ਯਾਰ, ਠੀਕ ਨਹੀਂ ਗੱਲ?
ਹੂੰ
ਫਿਰ ਦੁੱਧ ਨੇ ਅਗਲੇ ਨੇ ਆਪੇ ਦੂਏ ਪਾਸੇ ਨੂੰ ਨੱਠਣਾ ਬਾਈ, ਜਾਂ
ਹਰੇਕ ਦੀ
ਹੂੰ।
ਰੋਇਟ ਨਹੀਂ ਲੱਗਣਾ
ਹਰੇਕ ਦੀ ਹਰੇਕ ਚੀਜ਼ ਪੂਰੀ ਨਹੀਂ ਹੋ ਸਕਦੀ। ਜੇ ਤੂੰ ਕਿਤੇ ਕਹੇ ਵੀ ਸੋਲਾਂ ਕਲਾਂ ਸੰਪੂਰਨ, ਸੋਲਾਂ ਕਲਾਂ ਸੰਪੂਰਨ ਕੋਈ ਨਹੀਂ ਹੋ ਸਕਦਾ।
ਫੇਰ ਨਹੀਂ ਹੋਣੀ ਹੈਗੀ, ਉਹ ਜਿਹੜਾ ਕੋਈ ਮਰਜ਼ੀ ਕਰ ਲੈ। ਹਾਂ, ਇੱਕ ਇਹ ਪੰਜਾਬ ਦਾ ਅਦਾਰਾ ਆਪਣਾ ਤਾਂ ਇਹ ਹੈ ਕਿ ਨਹੀਂ?
ਕਿਸੇ ਦੀ ਐਸਐਨਐਫ ਵੱਧ ਆ,
ਆਪਣਾ ਤਾਂ
ਆਪਣਾ ਅਦਾਰਾ punjab ਦਾ ਇਹ ਇਹ ਫੇਲ ਹੋ ਗਿਆ, ਸਰ ਗਿਆ ਬਾਹਰ ਬਾਹਰ ਲਿਆਉਂਦੇ ਆ ਕੇ।
ਕਿਸੇ ਦੀ ਕਿਸੇ ਦੀ ਐਸਐਨਐਫ ਹੈ ਬਾਈ, ਮੈਂ ਕਿਸੇ ਦੀ ਐਸਐਨਐਫ ਵੱਧ ਹੁੰਦੀ ਆ, ਕਿਸੇ ਦੀ
ਆਪਦੇ ਬਾਹਰ ਆ
ਆਓ ਫਿਰ
ਘੱਟ ਹੁੰਦੀ ਡੰਗਰ ਦੀ, ਕਿਸੇ ਦੀ ਫੈਂਟ ਬਹੁਤ ਹੁੰਦੀ ਆ।
ਹੂੰ।
ਕਈਆਂ ਦੀ ਦੇਖੀ ਡੰਗਰ ਦੀ ਕਿੰਨੀ ਫੈਂਟ ਆਉਂਦੀ ਆ।
ਆਹ ਜਿਹੜਾ ਹੁਣ ਲੋਕ ਲਾਇਆ ਤਾਂ ਖੁੱਲਣਾ ਚਾਹੀਦਾ ਯਾਰ, ਇਹ ਗਲਤ ਹੈ।
ਇਹੀ ਤਾਂ ਲੋਕ ਦਾ ਰੌਲਾ ਏ।
ਇਹ ਇੱਕੀ ਤਰੀਕ ਨੂੰ ਦੇਖੋ, ਇੱਕੀ ਤਰੀਕ ਨੂੰ।
ਇੱਕੀ ਤਰੀਕ ਨੂੰ ਦੇ ਦੇ ਹੁਣ ਕਿਆ ਬਣਦਾ, ਮੀਟਿੰਗ ਆ।
ਉਹ ਹੋਣਾ ਚਾਹੀਦਾ ਬਾਈ, ਇਹ ਲੱਗਣਾ ਨਹੀਂ ਚਾਹੀਦਾ। ਇਹ ਸਾਰੇ ਸੋਲਾਂ ਕਲਾ ਸੰਪੂਰਨ ਦਾ ਦੁੱਧ ਕਿਸੇ ਦਾ ਹੋਣਾ ਹੀ ਨਹੀਂ ਵੀ ਸਾਰੀਆਂ ਚੀਜ਼ਾਂ ਪੂਰੀਆਂ ਜੂਗੀਆਂ ਯਾਰ, ਹੈ ਕਿ ਨਹੀਂ?
ਤੈਨੂੰ ਬਣਾ ਦੇਣਾ ਪ੍ਰਧਾਨ ਅਸੀਂ। ਹੂੰ। ਕਿਸੇ ਦੀ ਐਸਐਨਐਫ, ਕਿਸੇ ਦੀ ਫੈਂਟ, ਕਿਸੇ ਦਾ ਕੁਛ।
ਐਸਾ ਸਾਡਾ ਪਾਣੀ ਦਾ ਮੁੱਲ ਵੀ ਨਹੀਂ ਮਿਲਦਾ ਸਾਨੂੰ। ਆ ਦੂਏ ਨੇ ਫਿਰ ਚੰਗੇ ਮਾਂਜਣੇ ਆ, ਜਾਂ ਇਹ ਫੇਰ ਹੋ ਗਈ ਦੂਏ ਨੇ ਕਹਿ ਕੇ ਮਾਂਜਣੇ ਪਤੀਲੇ ਮੰਗਣਾ।
ਨਹੀਂ। ਹੂੰ।
ਕੋਈ ਵੀ ਕੰਪਨੀ ਯਾਰ, ਹੁਣ ਰਿਲਾਇੰਸ ਵਾਲੇ ਐ, ਰਿਲਾਇੰਸ ਵਾਲਿਆਂ ਨੇ ਲਾਲਚ ਦਿੱਤਾ ਪੂਰਾ
ਹਾਂ,
ਰਿਲਾਇੰਸ ਨਹੀਂ, ਜੀਓ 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 ਫ੍ਰੀ ਚਲਾਇਆ ਦੇਖ ਲਾ।
ਕਰਤਾ, ਫੇਰ ਬੀਐਸਐਨਐਲ ਫੇਰ ਕਰਤਾ, ਜੀਓ ਵਾਲੇ ਨੇ ਫ੍ਰੀ ਚਲਾਇਆ ਆ। ਹੁਣ ਸੱਠ ਰੁਪਏ ਵਧਾਏ ਆ ਸਾਰੇ ਸਾਲੇ ਚੱਕ ਤੇ ਫੱਟੇ, ਕਿੰਨਾ ਪ੍ਰੋਫਿਟ ਹੋਇਆ ਉਹਨਾਂ ਨੂੰ?
ਬਹੁਤ
ਉਹਦਾ ਮੁੰਡੇ ਦੇ ਪੈਸੇ ਤੇ ਪੂਰੇ ਕਰ ਲਏ ਵਿਆਹ ਦੇ ਉਹਨੇ।
ਦੂਆਂ ਦੀ ਰੇਂਜ ਨਹੀਂ ਆਉਂਦੀ ਜਾਂ ਪਹਿਲੇ ਫੇਰ ਕਰਤੇ, ਹੈ ਕਿ ਨਹੀਂ?
ਹਾਂ, ਵਿਆਹ
ਚਲਾ ਕੇ ਤਾਂ ਦੇਖ ਲਈ, ਬੀਐਸਐਨਐਲ ਦਾ ਇੱਕ ਜੀਬੀ ਮਹੀਨੇ ਚ ਨਹੀਂ ਮੁੱਕਦਾ, ਹੁਣ ਕਿਆ ਕਰੂੰਗਾ।
ਫੇਰ ਆਇਆ ਥੋੜਾ ਘੁੰਮੀ ਜਾਂਦਾ ਹੈ।
ਉਹਦਾ ਵਿਆਹ ਹੁਣ ਵੀ ਚੱਲਦਾ।
ਫੇਰ ਕਰਨ ਵਾਲੇ ਆਪਣੇ ਹੀ ਬੰਦੇ, ਆਪਣੀ ਸਰਕਾਰਾਂ, ਇਹ ਹੋਰ ਕੌਣ ਹੈ?
ਹੂੰ,
ਨਹੀਂ, ਇਹਨਾਂ ਨੂੰ ਚੱਕ ਕੇ ਰੱਖਣ ਮਾੜੀ ਜੀ, ਆਪਣੀ ਸਟੇਟ ਨੂੰ ਤਾਂ ਚੱਕ ਕੇ ਰੱਖਣ ਆਪਣੀ ਨੂੰ,
ਹਾਂ,
ਆਪਣਾ ਅਦਾਰਾ ਇਹ,
ਆਪਣਾ ਅਦਾਰਾ ਆਪਣਾ, ਉਹਨੂੰ ਇਹ ਲੋਕ ਲਾਈ ਜਾਂਦੇ ਆ।
ਬੀਐਸਐਨਐਲ ਤੇ ਨਾਲੇ ਸੈਂਟਰ ਦੀ ਆ।
ਇਹ ਆਹ ਲੋਕ ਜੇ ਗਲਤ ਲਾਏ ਆ ਯਾਰ।
ਉਹੀ ਤਾਂ ਚੱਕਰ ਆ।
ਹੂੰ।
ਮੈਂ ਇਹਨਾਂ ਦਾ ਸਬੂਰ ਸੋਲਾਂ ਕਲਾ ਸਬੂਰ ਨੂੰ ਕਿਹਦਾ ਦੁੱਧ ਹੋਊਗਾ, ਮੈਨੂੰ ਦੱਸ ਦੇ ਤੂੰ।
ਉਹ ਵਿੱਚ ਘੱਟ
ਅਰੇ ਪਾਣੀ ਵੀ ਨਹੀਂ ਪਾਉਂਦਾ, ਕੁਝ ਨਹੀਂ ਪਾਉਂਦਾ, ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਹੀ ਨਹੀਂ।
ਡੈਰੀ ਚ ਕਾਹਦਾ ਪਾਣੀ ਪੈਣਾ?
ਘਾਟ ਵਾਧਾ ਚੱਲੀ ਹੋ ਜਾਂਦੀ ਆ।
ਉਹੀ ਤਾਂ ਗੱਲ ਹੈ, ਗਾੜਾ ਹੁੰਦਾ ਚਿੱਕੜ ਵਰਗਾ ਦੁੱਧ।
ਊਂ ਜੇ ਡੰਗਰ ਬਿਮਾਰ ਹੋ ਜਾਵੇ ਤਾਂ ਫੈਟ ਐਸ
ਹਾਂ
ਹੋਰ
ਘਟ ਜਾਂਦੀ ਆ।
ਕੱਢਣੇ ਗਾਂ ਜਵੀ ਨੇ ਦੇਖੀ ਬਾਈ ਕਿੱਕਣਾ ਤੋੜਨੀ ਆ,
ਗਰਮੀ ਪੈ ਗਈ ਆ ਤਾਂ ਫੈਂਟ ਟੁੱਟ ਲੈਣੀ, ਜਾਂ ਜਮੀ ਪੈਣੀ ਉਹਨੇ ਤੋੜਨੀ ਹੈ। ਦਸ ਰੁਪਏ ਕਿਆ ਕਰੂਗਾ ਅਗਲਾ?
ਜਵੀ ਬਹੁਤ ਤੋੜਦੀ ਆ ਇਸਨੇ।
ਫਿਰ ਡੰਗਰ ਵੇਚਣੀ ਅਗਲੇ ਨੇ।
ਹੂੰ, ਚੱਲ
ਉਹ ਅਗਲਾ ਕਹਿੰਦਾ ਕਿਲੋ ਲਓ, ਟੌਰ ਨਾਲ ਪੀਓ, ਵਿਹਲੇ ਰਹੋ।
ਬਸ ਵਿਹਲੇ ਰਹੋ, ਨਾ ਕੱਖ ਵੱਢਣੇ ਨਾ ਪਾਉਣੇ ਨਾ ਸਾਲੀ
ਹਾਂ,
ਆਪਣੇ ਡੰਗਰ ਵੀ ਦੇਖ ਕਿੰਨਾ ਘਟ ਗਿਆ ਦੁੱਧ।
ਤੂੜੀ ਦੀ ਟੈਨਸ਼ਨ।
ਬਹੁਤ ਘੱਟ ਗਿਆ ਦੁੱਧ ਬਾਈ।
ਬਹੁਤ ਦੁੱਧ ਕੇ ਡੰਗਰੇ ਘਟ ਗਏ ਯਾਰ।
ਹਾਂ, ਹੁਣ ਚੱਲੀਏ ਹੁਣ।
ਹਾਂ, ਉਹ ਚੱਕ ਲਿਆ ਸਮਾਨ। ਸਾਡੇ ਕੋਲ ਦਸ ਦਸ ਡੰਗਰ ਹੁੰਦੇ ਤੇ ਇੱਕ ਇੱਕ ਰਹਿ ਗਏ, ਦੋ ਦੋ ਬਸ,
ਆਹੋ, ਦੋ ਦੋ ਰਹਿ ਗਏ, ਤਿੰਨ ਤਿੰਨ।
ਆਨੇ ਤਾਂ ਨਹੀਂ ਰਹਿ ਗਏ।
ਤਿੰਨ ਮਸਾਂ, ਤਿੰਨ ਵੀ ਐਂ ਲੱਗਦਾ ਲੈ ਕਿੱਥੇ ਕੱਖ ਪਾਉਂਗੇ ਤਿੰਨ ਡੰਗਰਾਂ ਨੂੰ। ਐਹੀ ਮਾਰੇ ਵੀ ਕਿਹੜਾ ਪੰਗੇ ਲਊਂਗਾ। ਅਦਾਤੀਆਂ ਵੀ ਚੱਕ ਲਈ।
ਵੱਢ ਲੈ ਗਏ ਕੱਖ।
ਹੁਣ ਥੋੜਾ ਕੈ ਤਰੀਕ ਨੂੰ ਹੈ ਮੀਟਿੰਗ ਇਹ?
ਇੱਕੀ ਨੂੰ।
ਇੱਕੀ ਨੂੰ ਮੈਂ।
ਹੂੰ।
ਮੀਟਿੰਗ ਤਾਂ ਹੋ ਲਈ ਆ।
ਹਾਂ, ਹੁਣ ਧਰਨਾ ਹੈ।
ਅਲਟੀਮੇਟ ਦਾ ਤਾਂ ਇੱਕੀ ਦਾ ਕਹਿੰਦੇ, ਧਰਨਾ ਇੱਕੀ।
ਅੱਛਾ, ਫਿਰ ਬਾਈ ਖੋਲਣਾ ਚਾਹੀਦਾ ਲੋਕ ਇਹ। ਇਹ ਗਲਤ ਕੰਮ ਕਰਤਾ ਬਹੁਤ ਇਹਨਾਂ ਨੇ। ਫਿਰ ਹੁਣ ਇਹਦਾ ਇਹਦਾ ਐਂ ਉਹੀ ਗੱਲ ਹੋ ਗਈ ਵੀ ਬਾਹਰਲੇ ਨੂੰ ਬਾੜੋ ਉਰੇ ਲਿਆ ਕੇ, ਹੈ ਕਿ ਨਹੀਂ?
ਚੱਲ ਦੇਖਦੇ, ਇੱਕੀ ਵੀ ਆ ਗਈ।
ਹਾਂ, ਆਪਣੇ ਆਪਣੇ ਅਦਾਰੇ ਨੂੰ ਫੇਲ ਕਰ ਲਓ, ਆਹੀ ਕੁਛ ਹੋਣਾ।
ਕਿਹੜੇ ਦੂਰ ਆ। ਇਹੀ ਕੁਛ ਹੋ ਰਿਹਾ ਸਾਰੇ ਪਾਸੇ ਹੀ, ਇਹੀ ਸਿਸਟਮ ਆ ਜਿਕਣਾ ਬੀਐਸਐਲ ਨੂੰ ਫੇਲ ਕਰਕੇ।
ਉਹ ਫੇਲ ਹੋ ਗਈ ਬਈ, ਉੱਥੇ ਚੱਕਰ ਇੱਕ ਨਹੀਂ ਹੈਗਾ। ਇਹ ਫੇਲ ਹੋ ਗਈ ਵੇਰਕਾ, ਕਿੰਨੀਆਂ ਗੱਡੀਆਂ ਲੱਗੀਆਂ ਵੀਆਂ, ਬੇਰੁਜ਼ਗਾਰ ਉਹ ਹੋਏ, ਕਿੰਨੇ ਮੁਲਾਜ਼ਮ ਐ ਉਹ ਫੇਲ ਹੋਏ, ਸਮਝਿਆ?
ਉਹ ਗੱਡ- ਉਹ ਗੱਡੀਆਂ ਵਾਲੇ
ਕਿੰਨੇ ਯਾਰ ਮੁਲਾਜ਼ਮ ਕੰਮ ਕਰਦੇ ਉੱਥੇ।
ਉਹ ਸਭ ਕੁਝ ਜਾਏ ਕਰਦਾ, ਫਿਰ ਇੱਕ ਚੀਜ਼ ਥੋੜੋ ਜਾਣੀ ਆ।
ਫਿਰ ਆਹ ਫਿਰ ਬਈ ਕਹਿੰਦਾ ਜੇ ਜੂੰ ਮਰ ਗਈ ਜਮ ਜੂਨ ਤਾਂ ਗਲੀ ਜਾਣਾ, ਮੈਂ ਮਰ ਗਈ ਜਮ ਜੂਨ ਜੂ ਮਰ ਗਈ ਗਲੇ ਜਾਣੇ ਦਾ ਕੋਈ ਗੱਲ ਜਾਣਾ, ਚੱਲ ਚੱਲੀਏ ਆ ਜਾ।
ਸਭ ਨਹੀਂ ਜਾਣਾ, ਮੈਂ ਦੇ ਮੈਸ ਮਰ ਗਈ, ਚਮਜੂਆਂ ਨੇ ਗੈਲੇ ਜਾਣਾ, ਸਭ ਕੁਝ ਗੈਲ ਜਾਏ ਕਰਦਾ। ਇਹ ਐਂ ਥੋੜੋ ਵੀ ਜੇ ਇੱਕ ਅਦਾਰਾ ਡੁੱਬੂਗਾ ਤੂੰ ਕੱਲਾ ਜਾਊਗਾ।
ਹਾਂ, ਸਾਰਿਆਂ ਨੇ ਗੱਲ ਜਾਣਾ।
ਇਹ ਸਾਰੇ ਪਾਸੇ ਅਸਰ ਪੈਣਾ, ਬੈਂਕਾਂ ਪਰ ਅਸਰ ਪੈਣਾ ਇਹਦਾ।
ਹੋਰ ਬੈਂਕਾਂ ਪਰ ਪੈਣਾ, ਸਭ ਦਾ ਪੈਣਾ ਯਾਰ,
ਹਾਂ, ਕੋਆਪਰੇਟਿਵ ਬੈਂਕ ਦਾ ਬੈਲੈਂਸ ਦੇਖ ਲੈ ਕਿੰਨਾ ਵਿਕਣਾ, ਕਿੰਨਾ ਕਰੋੜਾਂ ਰੁਪਈਆ ਆਉਂਦਾ।
ਮਹੀਨੇ ਦਾ ਨਾਲੇ ਦਸੀ ਦਾ ਦਸੀ ਗਿਰਦਾ ਆ ਕੇ।
ਉਹਦੇ ਪਰ ਪੈਣਾ ਹੈ।
ਫੇਰ ਉਹੀ ਹਰੇਕ ਚੀਜ਼ ਦਾ ਇੱਕ ਇੱਕ ਚੀਜ਼ ਨਹੀਂ ਡੁੱਬਦੀ ਹੁੰਦੀ ਬਾਈ, ਹਜ਼ਾਰਾਂ ਚੀਜ਼ ਡੁੱਬਣੀ।
ਇਹਨਾਂ ਦੀ ਇਹਨਾਂ ਮੌਜ ਦੇ ਵੇ ਆ।
ਇੱਕ ਨਹੀਂ ਹੁਣ ਮੋਰਿੰਡਾ ਮਿੱਲ ਆ, ਜੇ ਕਿਤੇ ਕਹੇ ਸਰਕਾਰੀ ਮਿੱਲ ਬੰਦ ਹੋ ਗਈ, ਅਰਬਾਂ ਰੁਪਈਆ ਤਾਂ ਉਹਦਾ ਪੇਮੈਂਟ ਦਾ ਕੋਆਪਰੇਟਿਵ ਬੈਂਕ ਚ ਆਉਂਦਾ, ਉਹ ਵੀ ਬੰਦ ਹੋਣਾ।
ਫੇਰ ਉਹ ਵੀ ਬੰਦ ਹੋਣਾ ਨਾਲ, ਉਹ ਚੱਲਦਾ ਹੀ ਉਹਦੇ ਸਿਰ ਪਰ ਹੈ, ਜਿਹੜੀ ਉਹਦੇ ਸਿਰ ਪਰ ਚੱਲਣਾ
ਫੇਰ
ਸਰਕਾਰੀ ਬੈਂਕਾਂ 'ਚ ਜਾਂਦਾ ਕੌਣ ਆ?
ਉਹਨੇ।
ਸਰ- ਸਰਕਾਰੀ ਬੈਂਕ 'ਚ ਜਾਣਾ ਹੀ ਦੇ ਕਰਕੇ ਪੈਂਦਾ ਬਈ ਭਾਈ ਪੇਮੈਂਟ ਆਉਣੀ ਗੰਨੇ ਦੀ, ਕਢਾ ਕੇ ਲਿਆਈਏ।
ਫੇਰ ਹੋਰ ਆ ਚੱਲ ਚੱਲੀਏ ਹੁਣ, ਆ ਜਾ।
ਚੱਲ ਹੁਣ ਸੋਹਣਾ ਸੋਹਣਾ ਕਲਾ ਸਾਨੂੰ ਪੂਰਨ ਹੋ ਗਿਆ ਬਾਈ ਸਾਡਾ।
ਆ ਨਾ ਠੀਕ ਹੈ, ਜਿਹੜੀ ਭਾਫ ਜੀ ਦੀ ਕੱਢ ਲਈ, ਆ ਜਾ।
ਚੱਲ ਚੱਲੀਏ।
ਕਿਹਾ ਕੱਲ ਵੀ ਕਿਹਾ, ਅੱਜ ਵੀ ਕਿਹਾ, ਮੰਨਦਾ ਨਹੀਂ ਮੇਰੀ।
ਹੋਰ ਦੱਲੀ। ਹਾਂ, ਕਾਤੇ?
ਇਹ ਦੇਖ, ਮੈਂ ਆਪਾਂ ਸਿੱਧੀ, ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਝੂਠ ਵਾਲਾ ਕੰਮ ਨਹੀਂ ਹੈਗਾ।
ਹਾਂ,
ਇਹ ਝੂਠਾ ਨਾ।
ਉਹ ਤੂੰ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਮੈਂ ਤੇਰੇ ਨਾਲ ਤਾਂ ਗੱਲ ਹੀ ਨਹੀਂ ਕਰੀ ਕਿ ਮੈਂ ਤਾਂ ਉਧਰ ਕੈਮਰੇ 'ਚ ਗੱਲ ਕਰਦਾ।
ਸੁਣ ਤਾਂ ਗੱਲ ਉਹਦੀ, ਗੱਲ ਤਾਂ ਸੁਣ ਲਾ ਉਹਦੀ।
ਇਹ ਮੈਨੂੰ ਕਹਿੰਦਾ ਵੀ ਕਹਿੰਦਾ ਵੀ ਫੋਨ ਫਾਨ ਆਉਂਦੇ। ਪਹਿਲਾਂ ਮੈਨੂੰ ਪੁੱਛਦਾ ਵੀ ਕੋਈ ਕਮੈਂਟ 'ਚ ਮਹਾ ਤੇਰੀ ਚੜਾਈ ਹੈ, ਤੇਰੀ ਅੱਠ ਸੌ ਪਚਵੰਜਾ ਦੀ ਚੜਾਈ ਹੈ ਜਾਂ ਤੂੜੀਆਂ ਬਣਦੇ, ਤੇ ਉਹ ਟਾਈਮ ਦੱਸਿਆ ਉਹਨਾਂ ਨੇ।
ਹੂੰ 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 ਹਾਂ
ਮੈਂ ਕਿਹਾ ਵੀ ਪਛਾਣੋ ਡਰਾਈਵਰ, ਕਹਿੰਦੇ ਵੀ ਦੱਲੀ ਜੱਟ ਆਇਆ। ਹੁਣ ਵੀ ਕਹਿੰਦੇ ਵੀ ਦੱਲੀ ਜੱਟ ਨੂੰ ਬ- ਬਸ ਨਹੀਂ ਵੀਡੀਓ 'ਚ ਲਿਆ ਕਰੋ।
ਹੂੰ ਹੂੰ
ਮੈਂ ਪਰਸੋਂ ਦਾ ਇਹਨੂੰ ਕਹੀ ਜਾਂਦਾ ਵੀ ਆ ਜਾ ਭਾਈ, ਮਾੜਾ ਮੋਟਾ ਤੇਰੇ ਦਰਸ਼ਨ ਕਰਾ ਦੀਆਂ, ਅਗਲਾ ਕਹਿੰਦਾ।
ਹੂੰ
ਤੇ ਕੱਲ ਕਹਿੰਦਾ ਕੋਈ ਬਾਹਰ ਦੇ ਫੋਨ ਫਾਨ ਆਉਂਦੇ, ਮੈਂ ਕਿਹਾ ਸਾਨੂੰ ਤਾਂ ਆਉਂਦੇ ਵੀ ਤੇਰਾ ਮੈਂ ਕੱਲ ਨੂੰ ਨੰਬਰ ਦਊਂਗਾ, ਫਿਰ ਤੈਨੂੰ ਆਉਂਗੇ।
ਹਾਂ, ਦੱਲੀ ਦਾ ਨੰਬਰ ਦਊਂਗੇ ਭਾਈ ਅਸੀਂ,
ਆ ਦਿਖਾਈ ਫੋਨ ਕੱਢ ਕੇ।
ਬਾਜੀ ਨੰਬਰ ਰਹਿ ਕੇ ਰਹਿਣ ਤੇ
ਨਹੀਂ, ਫੋਨ ਕੱਢੀ ਮਾੜਾ ਜਿਹਾ।
ਦੇ ਦੇਣਾ ਨੰਬਰ, ਕੋਈ ਨਹੀਂ।
ਨੋਕੀਆ ਦਾ ਛੋਟਾ ਫੋਨ ਆ, ਕਹਿੰਦਾ ਮੇਰੇ ਕੋਲ ਆ ਫੋਨ ਆ।
ਮੈਂ ਕਿਹੜਾ ਹੈਗਾ।
ਮੈਂ ਕਿਹਾ ਤੈਨੂੰ ਚਾਰਜ ਕਰ ਲਈ, ਨਹੀਂ ਤੇ ਇਹਨੂੰ ਅਟੈਕ ਹੋ ਜਾਣਾ ਜਿਹਦੇ ਹਿਸਾਬ।
ਯਾਰ ਬੜਾ ਹੈਗਾ ਇਹਦੇ ਕੋਲ,
ਉਹ ਮੈਂ ਉਹੀ ਕਹਾਂ ਤਾਂ ਉਹਦੇ ਫੋਨ ਨੂੰ ਆਪਣਾ ਸਿਮ ਪਾ ਲੈ
ਰਹਿਣ ਦੇ।
ਬੜਾ ਹੈਗਾ।
ਮੈਂ ਘਰੇ ਰੱਖ ਦੇ।
ਹੈ। ਬਾਕੀ ਬਾਈ ਦੱਲੀ ਬਾਈ ਨੂੰ ਵੀ ਫੋਨ ਕਰਿਆ ਕਰੋ ਸਾਰੇ ਹੀ। ਨੰਬਰ ਇਹਦਾ ਮੈਂ ਤੁਹਾਨੂੰ ਦੱਸਦਾ ਵੀ ਅੱਜ ਚਲੋ Pamma Bai ਦੀ ਵੀਡੀਓ 'ਚ ਕਰ ਰਹੇ ਆਪਾਂ, ਜਦ ਵੀਡੀਓ ਪੈ ਗਈ।
ਚੁਰਾਨਵੇਂ ਛੇ ਸੌ ਤੇਤੀ।
ਚੁਰਾਨਵੇਂ ਛੇ ਸੌ ਤੇਤੀ ਪੱਚੀ ਇੱਕ ਸੌ ਇਕਾਨਵੇਂ, ਪੱਚੀ ਇੱਕ ਸੌ ਇਕਾਨਵੇਂ ਆ,
ਉਹ ਨਹੀਂ ਗੱਲ ਨਹੀਂ ਗੱਲ ਫੋਨ ਲੱਗ ਹੋਣਾ, ਫਿਰ ਫਿਰ ਚੱਲ ਫੋਨ ਲਿਆ।
ਹਾਂ,
ਇੰਨਾ ਕਿ ਮੇਰੇ ਵੀ ਯਾਦ ਹੈ। ਚੁਰਾਨਵੇਂ ਛੇ ਸੌ ਪੈਂਤੀ,
ਪੈਂਤੀ
ਤੇਤੀ।
ਹਾਂ, ਚੁਰਾਨਵੇਂ ਛੇ ਸੌ ਤੇਤੀ,
ਪੈਂਤੀ ਪੈਂਤੀ ਪੈਂਤੀ।
ਚੁਰਾਨਵੇਂ ਛੇ ਸੌ ਤੇਤੀ ਪੱਚੀ ਇੱਕ ਸੌ ਇਕਾਨਵੇਂ ਬਾਈ ਦੱਲੀ ਦਾ ਨੰਬਰ ਹੈ।
ਰਹਿਣ ਤੇ ਉੱਠੇਗਾ।
ਫੇਰ ਤੂੰ
ਰਹਿਣ ਦੇ।
ਜਦ ਵੀ ਵੀਡੀਓ ਕਿਸੇ ਕੋਲ ਪਹੁੰਚ ਗਈ, ਦੱਲੀ ਨੂੰ ਬਾਈ ਫੋਨ ਕਰਨਾ, ਸਾਡੀ ਮਿਹਨਤ ਵਾਲਾ ਕੰਮ ਹੈ ਇਹ ਬਾਹਰ।
ਪੁੱਠਾ ਬੋਲਤਾ, ਤੈਂ ਨੰਬਰ ਬੇਪੁੱਠਾ ਬੋਲਤਾ।
ਹਾਂ।
ਦੁਬਾਰਾ ਬੋਲ ਨੰਬਰ, ਦੁਬਾਰਾ ਬੋਲ।
ਨੰਬਰ ਵਾਲਾ ਮਸਲਾ ਯਾਰ, ਨੰਬਰ ਦੁਬਾਰਾ
ਹੈਂ, ਖੜਦਾ ਯਾਰ, ਮੈਂ ਫੋਨ ਪਰ ਦੇਖ ਕੇ ਦੱਸਦਾ।
ਨੰਬਰ ਤਾਂ ਗਲਤ ਬੋਲਤਾ ਉਹਦਾ,
ਸਹੀ ਬੋਲ ਨੰਬਰ।
ਕਿਹਦਾ ਦਿੱਲੀ ਦਾ ਗਲਤ ਬੋਲ ਗਿਆ?
ਦਿੱਲੀ ਦਾ ਪੱਚੀ ਸੌ ਇਕਾਨਵੇਂ ਨਹੀਂ ਹੈਗਾ, ਪੱਚੀ ਸੌ ਉਣੰਜਾ ਏ।
ਨਹੀਂ ਯਾਰ, ਪੱਚੀ ਸੌ ਇਕਾਨਵੇਂ ਆ,
ਹਾਂ
ਤੁਹਾਡੇ ਨੂੰ ਕਰਾਂ ਉਹ ਐਵੇਂ ਆਦਮੀ ਦਾ ਸੰਗ ਨਾ ਕਰਦੇ
ਚੁਰਾਨਵੇਂ ਛੇ ਸੌ ਤੇਤੀ ਪੱਚੀ ਸੌ ਇਕਾਨਵੇਂ,
ਹਾਂ ਪੱਚੀ ਸੌ ਇਕਾਨਵੇਂ,
ਮੈਨੂੰ।
ਪੱਚੀ ਸੌ ਇਕਾਨਵੇਂ ਬੰਮੇ।
ਚੁਰਾਨਵੇਂ ਛੇ ਸੌ ਤੇਤੀ
ਹਾਂ, ਅਰੇ ਭਾਈ ਆਇਆ ਨੰਬਰ ਇਹਦਾ
ਚੁਰਾਨਵੇਂ ਛੇ ਸੌ ਤੇਤੀ
ਪੱਚੀ ਸੌ ਇਕਾਨਵੇਂ।
ਪੱਚੀ ਇੱਕ ਸੌ ਇਕਾਨਵੇਂ।
ਲੈ ਤੇ ਹੁਣ ਰਾਤ ਨੂੰ ਮੈਨੂੰ ਕਰੀ ਜਾਵੇ।
ਹਾਂ,
ਪੱਚੀ ਇੱਕ ਸੌ ਇਕਾਨਵੇਂ।
ਹੈਲੋ,
ਇਹ ਬਾਈ ਰਾਤ ਵਾਲਾ ਨਹੀਂ ਕੰਮ ਹੈਗਾ, ਇਹ ਕੱਲ ਨੂੰ ਦਸ ਵਜੇ ਪੈਣੀ ਆ, ਤੈਨੂੰ ਦਿਨ 'ਚ ਫੋਨ ਆਇਆ ਕਰਨੇ ਆ, ਤੈਂ ਟੈਨਸ਼ਨ ਨਹੀਂ ਲੈਣੀ ਹੈਗੀ।
ਸਤਿ ਸ੍ਰੀ ਅਕਾਲ ਜੀ।
ਵੀ ਜਵਾਬ ਅਗਲੇ ਨੂੰ ਪਿਆਰ ਕਰਦੇ ਨਹੀਂ ਕਿ ਜਿੱਕਣਾ ਸਾਡੇ ਪਰ ਨੂੰ ਪੈਂਦਾ ਟੁੱਟ ਗਿਆ ਨਾ ਪਈ, ਸਮਝਿਆ? ਉਹ ਤੇ ਬਾਅਦ ਆ ਫੋਨ ਨੂੰ ਚਾਰਜ ਕਰਕੇ ਰੱਖੀ
ਮੇਰੇ ਕੋਲ ਹੈ ਨਹੀਂ ਉਹਦਾ ਨੰਬਰ ਯਾਰ,
ਉਹ ਹੱਥ ਨਾਲ ਪਤਾ ਕਹਿੰਦੇ ਮੋਗੇ ਸਿਮ ਪਟਕ ਦੂਏ ਫੋਨ ਤੋਂ।
ਹੈਂ। ਹਾਂ ਹਾਂ, ਐ ਕਰ ਲੈ।
ਹਾਂ,
ਕਈ ਵਾਰ ਵੀਡੀਓ ਕਾਲ ਵੀ ਆ ਜਾਂਦੀ, ਪਰ ਵੀਡੀਓ ਕਾਲ ਨਹੀਂ ਆਉਂਦੀ ਹੈਗੇ, ਤੈਨੂੰ ਪਤਾ ਲੱਗੇ ਬਾਹਰਲਾ ਮੁਲਕ ਮਾੜਾ ਦਿਖਾਉਣਾ ਵੀ ਅਗਲੇ ਨੇ ਵੀ ਕਿਹਾ ਜਾ।
ਪਤਾ ਨਹੀਂ ਬਾਈ, ਪਤਾ ਨਹੀਂ।
ਦੇਖੀ ਨਾਲੇ ਆਪਣੇ ਨਾਲ ਆਪਣੇ ਦੇਖੀ ਸੜਕਾਂ ਉੱਧਰ ਦੇਖੀ
ਉਹਨਾਂ ਪਤਾ ਸਾਰਾ ਕੁਝ
ਹੈਂ, ਤੈਨੂੰ ਪਤਾ ਨਹੀਂ ਹੈਗਾ ਤਾਂ ਦੇਖਿਆ ਨਹੀਂ ਹਲੇ, ਜਿਹੜਾ ਤੈਨੂੰ ਆਨਲਾਈਨ ਦਿਖਾਉਣਾ ਜ਼ਿਆਦਾ ਪਤਾ ਲੱਗਣਾ।
ਸਾਰਾ ਕੁਝ ਦੇਖਿਆ ਬਾਈ, ਸਾਰਾ ਕੁਝ।
ਫਾਰਮ ਦੇ ਗਿਆ ਤਾਂ ਫਿਰ ਅੱਜ ਮਿਲ ਵਾਲੇ ਫਾਰਮ ਹੋ ਗਏ ਬਾ ਠੀਕ ਆ, ਓਕੇ ਰਿਪੋਰਟ।
ਹੈਂ,
ਫਿਰ ਆਪਾਂ ਨੇ ਕੱਲ੍ਹ ਨੂੰ ਜਾ ਕੇ ਵੀ ਆਉਣਾ, ਉਹ ਪੁਰਾਣੀ ਹਿੱਸੇਦਾਰੀਆਂ ਚੈੱਕ ਕਰਕੇ ਆਉਣੀਆਂ, ਬਾਪੂ ਆਉਂਦੀਆਂ ਉਹ ਵੀ ਟ੍ਰਾਂਸਫਰ ਕਰਾ ਲਾਂਗੇ,
ਕਿਆ ਕਰਨਾ? ਅੱਛਾ,
ਆਹੋ ਦੇਖ ਲਓ ਜੇ ਉੱਥੇ ਪਈਆਂ ਹੀ ਐ।
ਪਈਆਂ ਹੀ ਆ ਉੱਥੇ, ਉਹ ਕਿਆ ਕਰਨੀਆਂ
ਹਾਂ ਨਹੀਂ, ਇੱਕ ਨੇ ਗਾਹਾਂ ਗਾਹਾਂ ਲਿਖਾਈ ਜਾਂ ਆਪਾਂ ਕਹਿੰਦੇ ਆਪਣੀ ਬਣਾ ਲਈ, ਨਹੀਂ ਉਹਨੂੰ ਟ੍ਰਾਂਸਫਰ ਕਰੋ ਆਪਣੇ ਨੂੰ।
ਲਾਹੌਰ ਕਿਆ ਦਾਦੇ ਦੀ ਉੱਕਣੀ ਪਈਆਂ ਆਪਣੇ, ਕੁਛ ਤਾਂ ਹੋਊਗਾ ਜੀ।
ਹਾਂ, ਨਾਲੇ ਮੈਂ ਕਹਿੰਦਾ ਉਹ ਟਾਈਮ ਪਈਆਂ ਵੀ ਵੱਧ ਹੋਣੀਆਂ।
ਉਸ ਟਾਈਮ ਹੈ ਤਾਂ ਥੋੜੀ ਬਾਈ, ਸੌ ਰੁਪਈਆ ਉੱਨੀ ਸੌ ਸੱਠ ਦਾ ਕਿਤੇ ਥੋੜਾ ਹੁੰਦਾ ਤਾਂ
ਉੱਨੀ ਸੌ ਸੱਠ ਦਾ ਸੌ ਰੁਪਿਆ ਫਿਰ ਦੇਖਦਾ ਹੁਣ ਕਿੰਨੇ ਦੇ, ਕੋਈ ਦਸ ਹਜ਼ਾਰ ਦੇ ਬਰਾਬਰ ਹੋਣਾ ਇੱਧਰ।
ਉਹਨਾਂ ਨੇ ਦੇਣਾ ਹੀ ਉਹ ਸੌ ਹੀ ਆ, ਉਹ ਉਹ ਸੌ ਹੀ ਆ, ਉਹ ਸੌ ਹੀ ਉੱਨੀ ਸਰਟੀਫਿਕੇਟ ਮਿਲਿਆ ਤਾਂ
ਹੈਂ ਨਹੀਂ ਯਾਰ, ਅੱਛਾ ਠੀਕ ਹੈ।
ਹਿੱਸੇਦਾਰੀਆਂ ਦਾ।
ਬਿੰਦਰ ਕਹਿੰਦਾ ਕਹਿੰਦਾ ਸਾਡੀ ਚਾਰ ਹਜ਼ਾਰ ਪਈ ਸੀ, ਉਹ ਬਾਅਦ ਦੀਆਂ।
ਉਹ ਬਾਅਦ ਦੀਆਂ ਏ, ਬਾਅਦ ਵਿੱਚ ਅੱਠ ਵੀ ਆ, ਦਸ ਵੀ ਆ, ਉਹ ਸੌ ਕਰਕੇ ਬੰਦ ਹੋ ਗਈ। ਉਹਤੇ ਬਾਅਦ ਬਾਪੂਆਂ ਦੀਆਂ ਵੱਧ ਵੀ ਆ, ਘੱਟ ਵੀ ਆ, ਉਹ ਬਾਅਦ ਚ ਸਿਸਟਮ ਲੱਗ ਚੱਲੀ ਗਿਆ।
ਹੁਣ ਕਿੰਨੀ ਆ? ਪੰਜ ਸੌ, ਗਿਆਰਾਂ ਸੌ, ਹਜ਼ਾਰ।
ਹੁਣ ਹਜ਼ਾਰ ਆ। ਹੁਣ ਜੇ ਵਧਾਉਂਗੇ ਤਾਂ ਵਧੀ ਵੀ ਜਾਣੀ, ਜੇ ਨਹੀਂ ਵਧਾਉਂਗੇ ਤਾਂ ਹਜ਼ਾਰ ਹੀ ਰਹਿਣਾ ਸਾਰੀ ਉਮਰ, ਸਮਝਦਾ ਆ ਚੱਕਰ ਆ।
ਠੀਕ ਹੈ, ਨਾ ਨਾ ਠੀਕ ਹੈ।
ਤੈਂ ਤਾਂ ਭਾਰਤ ਦਾ ਅੱਜ ਬਸ ਠੀਕ ਆ।
ਸਾਡੇ ਜਵਾਕ ਗਾਂ
ਅੱਜ ਉਰੇ ਆਇਆ ਪਤਾ ਬਾਈ ਜਦ ਵੀ ਦੇਖਿਆ ਮੈਂ ਵੀ ਮਹਾ ਪਤਾ ਨਹੀਂ ਕਾਹਦੇ ਇਕੱਠ ਹੋਇਆ
ਹੂੰ ਹੂੰ
ਸਾਡੇ ਬਜ਼ੁਰਗਾਂ ਦੀ ਹਿੱਸੇਦਾਰੀਆਂ ਪਾਈਆਂ
ਦਿੱਲੀ 'ਚ ਇੱਕ ਨੁਕਸਾ ਵਾ, ਗੁੱਸੇ ਥੋੜਾ ਛੇਤੀ ਹੁੰਦਾ।
ਹੈ ਛੇਤੀ ਹੁੰਦਾ ਜਿਕਣਾ ਨਾ ਜਿਕਣਾ ਬਰਸਾਤੀ ਡੱਡੂ ਡਲਿਆ ਮਾਰੋ ਚਾਰ ਲੱਤਾਂ ਮਰੋਜਣਾ ਆ ਜਾ, ਇੱਕ ਵਾਰ ਹੁੰਦਾ ਹੈ ਵੀ
ਇਹ ਵੀ ਠੀਕ ਹੈ ਗੱਲ। ਮੈਂ ਲਿੱਤੇ
ਆ ਦੇਖ ਲੈ, ਆ ਦੇਖ ਲੈ, ਸਾਨੂੰ ਕੋ ਮਰਜ਼ੀ ਕਹਿ ਲਾ ਤੂੰ ਯਾਰ।
ਆਏ ਕਰਕੇ। ਆਹ ਦੇਖਿਆ, ਆ ਮਾੜੀ ਗੱਲ ਕਰਦੇ ਆਏ ਮਾਰਦਾ ਛਾਲ ਜੀ, ਛਾਲ ਜੀ ਮਾਰਦਾ। ਹਾਂ ਬਸ ਆਏ ਹੋ ਜਾਂਦਾ, ਆਏ ਤਣ ਜਾਂਦਾ।
ਕਿਕਣਾ
ਹਾਂ ਲੈ ਆ ਮਖੌਲ ਦੱਸਦਾ ਦੱਸ ਲੈ।
ਕੋਈ ਗੱਲ ਕਰ ਲਾ, ਉਹ ਕਰਨਾ ਕਰ ਲਾ, ਕਰ ਲਾ ਮਖੌਲ ਕਰਨਾ,
ਹਾਂ, ਇੱਕ ਹੱਥ ਨੂੰ ਇਹ ਰੱਬ ਨੂੰ ਹੱਥ ਕਰੂੰਗਾ ਏ।
ਹਾਂ ਹਾਂ, ਉਹ ਸਿੰਗਲ ਨਾ ਇਹਦਾ। ਹਾਂ, ਇਹਨੂੰ ਹੀ ਦੇਖਦਾ, ਸਾਨੂੰ ਤਾਂ ਦੇਖਦਾ ਹੀ ਨਹੀਂ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੈਨੂੰ ਵੀ ਦੇਖਣ ਨੂੰ ਮੈਂ
ਚੱਲ ਠੀਕ ਆ ਦਿੱਲੀ, ਚੰਗਾ ਫਿਰ ਸਤਿ ਸ੍ਰੀ ਅਕਾਲ ਤਾਂ ਬੁਲਾ ਜਾ, ਹੁਣ ਵੀਡੀਓ ਐਂਡ ਕਰ ਦਈਏ।
ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ ਵਿੱਚ। ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਆ ਦਿੱਲੀ ਦਾ, ਦਿੱਲੀ ਦਾ ਲੈ ਬੇਇੱਜ਼ਤੀ ਕਾਹਦੀ ਦਿੱਲੀ ਯਾਰ, ਇਹ
ਮੇਰੀ ਬੇਇੱਜ਼ਤੀ ਕਰੀ ਜਾਂਦੇ ਆ।
ਤੈਨੂੰ ਛੱਡਣਾ ਘਰ ਤੱਕ ਹੁਣ, ਚੱਲ
ਇਹ ਕੋਈ ਬੇਇੱਜ਼ਤੀ ਨਹੀਂ ਹੈਗੀ,
ਆ ਜਾ। ਨਹੀਂ ਆਉਣਾ
ਮੈਂ ਤੈਨੂੰ ਨਹੀਂ ਕਹਿ ਕੇ ਦੇਣਾ।
ਤਾਂ ਪਿਆਰ ਹੈਗਾ
ਇਹ ਤਾਂ ਪਿਆਰ ਆ ਦਿੱਲੀ ਇਹ।
ਤੇ ਬੇਇੱਜ਼ਤੀ
ਜੇ ਬੇਇੱਜ਼ਤੀ ਹੁੰਦੀ ਤਾਂ ਸਾਡੀ ਰੋਜ਼ ਹੋਵੇ ਇਹ।
ਹਾਂ,
ਤੇਰੇ ਗੱਲ ਇੱਕ ਬੋਲ ਕਰਾ ਲਈ
ਇਹ ਚ ਬੇਇੱਜ਼ਤੀ ਕਾਹਦੀ ਦਿੱਲੀ ਯਾਰ, ਤੂੰ ਗੁੱਸਾ ਨਾ ਕਰੇ ਕਰ, ਇਹ ਪਿਆਰ ਹੁੰਦਾ। ਇਹ ਤੈਨੂੰ ਮਾੜਾ ਜਿਹਾ ਮਖੌਲ ਕਰ ਲਿਆ ਕਿਤੇ ਬੇਇੱਜ਼ਤੀ ਹੋ ਗਈ ਇਹ,
ਹਰੇਕ ਨੂੰ ਥੋੜੋ ਕਰੇ ਹੋਰ ਕਰਦਾ, ਆਪਣੇ ਬੰਦੇ ਨੂੰ ਕਰ ਕਰਦਾ।
ਕਿਤੇ ਹੋਰ ਨੂੰ ਨਾ ਮਖੌਲ ਕਰ ਲਿਆ ਬਾਹਰਲੇ ਨੂੰ। ਠੀਕ ਆ, ਆ ਜਾ ਉੱਥੇ ਬੈਠੀ ਆ, ਚੱਲ ਚੱਲ ਆਇਆ, ਚੱਲਦੇ ਬਾ, ਦੋ ਮਿੰਟ ਰੁਕ ਜਾ, ਆ ਜਾ ਆ ਜਾ ਆ ਜਾ।
ਚੱਲੀ ਤੂੰ ਆ ਜਾ ਚੱਲੀ।